ਲਾਲੀ ਬਾਈ ਕੋਲੇ 21 ਕਿਲੋ ਵਾਲੀ ਮੱਝ ਜਾਂ
ਜਿੱਥੇ ਮਰਜ਼ੀ ਖੜਾ ਕੇ ਚੋਲੋ, ਤੁਰੀ ਫਿਰਦੀ ਖੁੱਲੀ ਫਿਰਦੀ ਨੂੰ ਚੋਲੋ, ਕੋਈ ਚੱਕਰ ਨਹੀਂ ਬਾਈ ਜੀ।
ਠੀਕ ਹੈ।
ਦੀ ਟੀਮ ਹੈ ਜਿਹੜੀ ਉਹ ਫਾਰਮਾਂ ਦੇ ਉੱਤੇ ਵਿਜ਼ਿਟ ਕਰਦੀ ਹੈ। ਜ਼ਿਲ੍ਹੇ ਲੈਵਲ ਦੇ ਉੱਤੇ ਪਸ਼ੂਆਂ ਦੀ ਚੁਆਈ ਹੋਈ ਸੀ।
ਅੱਛਾ।
ਉੱਥੇ ਆਪਣੀ ਦੋ ਮੱਝਾਂ ਪਹਿਲੇ ਨੰਬਰ ਤੇ ਆਈਆਂ ਸੀ 2 ਸਾਲ। ਮੁੱਖ ਮੰਤਰੀ ਪੁਰਸਕਾਰ, ਚੀਫ ਮਿਨਿਸਟਰ ਅਵਾਰਡ ਮਿਲਿਆ ਆਪਾਂ ਨੂੰ।
ਹਾਂ, ਠੀਕ ਆ।
ਸਿਰੇ ਦੀ ਮੱਝ ਹੀ ਲਈ ਦੀ ਆ, ਮਾੜੀ ਮੱਝ ਲਈ ਨਹੀਂ ਬਾਈ। ਖੋਲ ਬੰਨ 10-12 ਕਿਲੋ ਵਾਲੀ ਦੀ ਵੀ ਹੈ ਤੇ 20 ਵਾਲੀ ਦੀ ਵੀ ਹੈ।
20।
ਇਹਨਾਂ ਦਾ ਬਾਈ 19 ਕਿਲੋ ਦੁੱਧ ਹੈ।
ਅੱਛਾ।
ਇਹਦਾ 18 ਕਿਲੋ ਕੱਢਦੀ ਆ, ਪੀਕ ਲੈਵਲ ਚੱਲੀ ਹੈ। ਇਹ ਮੱਝ ਆਪਾਂ 23 ਕਿਲੋ ਦੁੱਧ ਤੋਲ ਕੇ ਲਿਆਂਦੀ ਸੀ ਬਾਈ।
ਅੱਛਾ।
ਇਹ ਝੋਟੀ ਦਾ ਵੀ ਬਾਈ 18-19 ਲੀਟਰ ਦੁੱਧ ਹੈ ਪਹਿਲੇ ਸੂਏ ਦੇ ਵਿੱਚ।
ਠੀਕ ਆ।
ਇੰਡੀਅਨ ਮੈਸਟਿਫ ਹੈ, ਉਹ ਬੁਲੀ ਆ ਜੀ, ਪਾਕਿਸਤਾਨੀ ਬੁਲੀ ਦਾ ਬੱਚਾ।
ਠੀਕ ਹੈ। ਯਾਰ ਉਹਨੂੰ ਛੱਡ ਦੇ।
ਦੁੱਧ ਕਹਿੰਦਾ ਮੈਂ ਡੇਅਰੀ ਵਿੱਚ ਪਾਉਣਾ ਹੈ, ਮੈਂ ਕਿਹਾ ਵੀ ਤੈਨੂੰ ਕੱਖ ਨਹੀਂ ਬਚਦਾ।
ਠੀਕ ਹੈ।
ਅਸੀਂ ਕਿਸੇ ਨੂੰ ਕਦੇ ਗਲਤ ਰਾਏ ਵਾਧੂ ਵੀਡੀਓ ਦੇਖਦੇ ਆ। ਸਾਈਲੇਜ ਨੇ ਪਸ਼ੂ ਫਰਾਕ ਕਰਤੇ ਜੀ, ਸਾਈਲੇਜ ਨਾਲ ਮੈਸਾਂ ਰਿਪੀਟ ਹੋ ਗਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਲਾਲ ਸਿੰਘ ਲਾਲੀ ਕੋਲੇ ਪਹੁੰਚੇ ਹੋਏ ਆ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਨੂੰ ਬਾਈ ਗੁਰਲਾਲ ਦਾ ਸਾਰਾ ਫਾਰਮ ਦਿਖਾ ਦਾਂਗੇ। ਮੈਂ ਇੱਕੋ ਬੇਨਤੀ ਕਰੂੰਗਾ ਸਟਾਰਟਿੰਗ ਦੇ ਵਿੱਚੋਂ ਵੀ ਅੱਜ ਵਾਲੀ ਵੀਡੀਓ ਨੂੰ ਨਾ ਤੁਸੀਂ ਇੰਨਾ ਕੁ ਸ਼ੇਅਰ ਕਰਿਓ ਵੀ ਜਿੱਥੋਂ ਤੱਕ ਵੀਡੀਓ ਜਾਊਗੀ, ਵੀਡੀਓ ਨੂੰ ਦੇਖ ਕੇ ਤੇ ਜਿਹੜਾ ਸੱਜਣ ਮਿੱਤਰ ਦੇਖੂਗਾ ਜਾਂ ਕੋਈ ਬਾਹਰ ਬੈਠਾ ਹੈ ਤੇ ਜਾਂ ਪੰਜਾਬ ਦੇ ਵਿੱਚ ਇਸ ਵੀਡੀਓ ਨੂੰ ਦੇਖ ਰਿਹਾ ਹੈ, ਵੀ ਮਨ ਦੇ ਵਿੱਚ ਨਾ ਇੱਕ ਚਾਅ ਪੈਦਾ ਹੋ ਜੇ ਵੀ ਹਾਂ ਭਾਈ ਅਸੀਂ ਵੀ ਗੁਰਲਾਲ ਵਾਂਗੂ ਨਾ ਫਾਰਮ ਕਰਨਾ ਹੈ। ਤੇ ਇਹ ਜਿਹੜੀ ਮਿਹਨਤ ਕੀਤੀ ਹੋਈ ਹੈ ਕੋਈ 1-2 ਸਾਲਾਂ ਦੀ ਮਿਹਨਤ ਤਾਂ ਹੈ ਨਹੀਂ ਗੀ। ਬਾਕੀ ਤੁਸੀਂ ਦੇਖ ਲਓ ਵੀ ਮਿਹਨਤ ਨੂੰ ਜਿਹੜਾ ਰੰਗ ਸਰਕਾਰਾਂ ਨੇ ਵੀ ਲਾਇਆ ਉਹ ਦੇਖ ਲਓ ਤੁਸੀਂ। ਬਾਈ ਕੋਲੇ ਜੇ ਗੱਲ ਕਰ ਲਈਏ ਨਾ ਵੀ ਪਿਛਲੇ ਸਮੇਂ ਦੇ ਵਿੱਚ ਬਾਈ ਨੂੰ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਹੋਇਆ, ਵਿਸ਼ੇਸ਼ ਸਰਟੀਫਿਕੇਟ ਵੀ ਦਿੱਤਾ। ਨਾਲ ਜੇ ਗੱਲ ਕਰ ਲਈਏ ਨਾ ਫਾਰਮ ਜਿਹੜਾ ਆ ਗਿਆ ਇਹ ਮੱਝਾਂ ਦਾ, ਵੀ ਕੱਲੀ ਕੱਲੀ ਮੱਝ ਦਾ ਜਿਹੜਾ ਨਾ ਰਿਕਾਰਡ ਮਿਲੂਗਾ ਤੁਹਾਨੂੰ। ਚੰਗੇ ਦੁੱਧ ਵਾਲੀਆਂ ਜੇ ਮੱਝਾਂ ਕਾਲੀਆਂ ਦੀ ਗੱਲ ਕਰ ਲਈਏ ਤੇ ਭਲਾ ਬੂਰੀਆਂ ਮੱਝਾਂ ਦੀ ਗੱਲ ਕਰ ਲਈਏ, ਬਾਈ ਕੋਲੇ ਬੂਰੀ ਮੱਝ ਹੈ ਤਾਂ ਇੱਕੋ ਹੀ ਆ, ਪਰ ਹੈ ਚੰਗੇ ਰਿਕਾਰਡ ਵਾਲੀ ਮਿੱਤਰੋ। ਉਹ ਜੇ ਮੈਂ ਨਾ ਕੱਲੀ ਕੱਲੀ ਮੱਝ ਦਿਖਾਉਣ ਲੱਗ ਜਾਂ, ਜਦੋਂ ਤੁਸੀਂ ਜਾਂ ਤਾਂ ਘਰੇ ਆ ਜਾਓ ਇੱਥੇ ਫਾਰਮ ਤੇ, ਇੱਥੇ ਆ ਕੇ ਦੇਖੋਗੇ ਤੇ ਕੱਲੀ ਕੱਲੀ ਮੱਝ ਜਿਹੜੀ ਹੈਗੀ ਨਾ ਬਾ ਕਮਾਲ ਮੱਝ ਆ। ਫਾਰਮ ਜਿਹੜਾ ਹੈਗਾ ਮੈਂ ਤਕਰੀਬਨ ਮੋਟੀ ਜਿਹੀ ਗਿਣਤੀ ਮਾਰੀ ਸੀ ਵੀ ਘੱਟੋ ਘੱਟ ਵੀ 30 ਤਾਂ ਮੱਝਾਂ ਤੇ ਘੱਟੋ ਘੱਟ ਹੀ ਵੀ 20-25 ਝੋਟੀਆਂ, ਵਿੱਚ ਗਾਵਾਂ ਵੀ ਆ ਬਾਈ ਕੋਲੇ। ਵੀ ਆਹ ਜਿਹੜੀਆਂ ਕੱਟੀਆਂ ਝੋਟੀਆਂ ਆ ਗਈਆਂ ਨਾ, ਇਹ ਘਰ ਦੀਆਂ ਤਿਆਰ ਹੋਈਆਂ ਝੋਟੀਆਂ ਨੇ, ਜਿਵੇਂ ਆਹ ਵਿਚਾਲੇ ਖੜੀ ਆ ਤੇ ਜਾਂ ਇੱਕ ਜਿਵੇਂ ਉਹ ਸਾਈਡ ਮਾਰ ਕੇ ਹੁਣ ਪਾਸੇ ਹੋਈ ਹੈ ਨਾ ਝੋਟੀ, ਤੇ ਇਹ ਪਹਿਲੇ ਸੂਈ ਬਹੁਤ ਚੰਗਾ ਦੁੱਧ, ਇਹੀ ਹੈ ਨਾ ਗਰਲ ਬਾਈ ਉਹ ਝੋਟੀ? ਹਾਂ, ਆਹੀ ਝੋਟੀ ਹੈ ਜਿਹੜੀ ਨੇ ਪਹਿਲੇ ਸੂਈ ਬਹੁਤ ਚੰਗਾ ਦੁੱਧ ਦਿੱਤਾ ਹੋਇਆ। ਬਾਕੀ ਇੱਧਰਲੇ ਪਾਸੇ ਆਪਾਂ ਇੱਕ ਬੁੱਲ ਵੀ ਖੜਾ ਹੈਗਾ, ਉਹ ਵੀ ਚੈੱਕ ਕਰ ਲਓ। ਹੁਣ ਗਰਲਾਲ ਟਾਈਮ ਲੱਗੂਗਾ, ਵੀਡੀਓ ਲੰਮੀ ਹੋਊਗੀ, ਜਿਹੜੇ ਭਰਾ ਦੇਖਣਗੇ ਤੇ ਉਹ ਆਪਣੀ ਇਸ ਵੀਡੀਓ ਨੂੰ ਨਾ ਮੈਂ ਕਹਿੰਦਾ ਵੀ ਸ਼ੇਅਰ ਵੀ ਵੱਧ ਤੋਂ ਵੱਧ ਹੀ ਕਰਨਗੇ। ਯਾਰ ਬਹੁਤ ਸੋਹਣਾ ਬਾਈ ਦਾ ਸਿਸਟਮ ਆ। ਤੇ ਕੱਟੀਆਂ ਲਾ ਲਓ ਜੇ ਝੋਟੀਆਂ ਦੀ ਗੱਲ ਕਰ ਲਈਏ ਹਨਾ ਵੀ ਐਨ ਪੂਰੀਆਂ ਸਾਮੀਆਂ ਪਲੀਆਂ ਨੇ, ਉਹ ਕੰਮ ਨਹੀਂ ਹੈਗਾ। ਤੇ ਆਹ ਦੇਖ ਲਓ ਹੁਣ ਤੁਸੀਂ ਕਿਵੇਂ ਝਾਕਦੀਆਂ ਹਨਾ, ਤੇ ਉਹ ਦੇਖ ਲਓ ਤੁਸੀਂ ਕੱਟੀਆਂ ਹੀ ਕੱਟੀਆਂ ਇੱਧਰਲੇ ਪਾਸੇ ਵੀ ਆ ਗਈਆਂ ਜਿਹੜੀਆਂ ਇਹ ਮੱਝਾਂ ਨੇ। ਵੀਡੀਓ ਲੰਮੀ ਹੈ, ਲਾਸਟ ਤੱਕ ਬਣੇ ਰਹੋ। ਤੇ ਇਹ ਜਿਹੜਾ ਫਾਰਮ ਹੈ, ਫਾਰਮ ਦੇ ਉੱਤੇ ਇੱਕ ਜਿਹੜੀ ਹੈਗੀ ਹੈ ਨਾ ਮੱਝ ਜਿਹੜੀ ਹੈਗੀ ਆਪਾਂ ਉਹ ਵੀ ਦਿਖਾਉਣੀ ਹੈ, ਜਿਹੜੀ ਬਾਈ ਨੇ ਹੁਣ ਉਹ ਦੇਣੀ ਆ। ਮੈਂ ਮੱਝ ਵੀ ਤੁਹਾਨੂੰ ਉਹ ਸਾਹਮਣੇ ਖੜੀ ਆ, ਉਹ ਆ ਗਈ। ਬਾਈ ਗੁਰਲਾਲ ਨੇ ਜਿਹੜੀ ਮੱਝ ਦੇਣੀ ਹੈ ਇਸ ਵੀਡੀਓ ਦਾ ਮੇਨ ਜਿਹੜੀ ਹੈਗੀ ਮੱਝ, ਮੇਨ ਵੀਡੀਓ ਇਸ ਮੱਝ ਦੀ ਰਹੂਗੀ, ਜਿਹੜੀ ਕਿ ਚੰਗੇ ਦੁੱਧ ਰਿਕਾਰਡ ਵਾਲੀ ਆ, ਬਹੁਤ ਚੰਗੀ ਮੱਝ ਆ। ਬਾਕੀ ਜਦੋਂ ਤੁਸੀਂ ਇੱਥੇ ਆਓਗੇ ਉਦੋਂ ਦੇਖ ਲਓਗੇ। ਗੁਰਲਾਲ ਦਾ ਇੱਕ ਪਾਸਾ ਰਹਿ ਗਿਆ, ਮੈਂ ਉਹ ਵੀ ਦਿਖਾ ਦਾਂ ਤੇ ਫਿਰ ਉਹ ਛੱਡਣਾ ਕਾਹਦੇ ਵਾਸਤੇ ਆ ਯਾਰ। ਜਿਹੜੀਆਂ ਇੱਧਰਲੇ ਪਾਸੇ ਮੱਝਾਂ ਆ ਗਈਆਂ ਨਾ, ਉਹ ਵੀ ਇਹ ਤੁਸੀਂ ਦੇਖ ਲਓ ਵੀ ਜਿਹੇ ਜਿਹੇ ਕੋਈ ਮਿੰਨੀ ਟਰੱਕ ਨਹੀਂ ਹੁੰਦੇ ਜਾਂ ਪਿਕਅਪ, ਜਿਹੜਾ ਪਿਕਅਪ ਹੁੰਦੀ ਹੈ ਹਨਾ, ਉਹਦੇ 'ਚ ਨਾ ਚੜਨ ਵਾਲੀਆਂ ਮੱਝਾਂ ਨੇ। ਆਹ ਦੇਖ ਲਓ ਵੀ ਇਹ ਛੋਟੇ ਕੈਂਟਰਾਂ 'ਚ ਚੜਨ ਵਾਲੀਆਂ ਮੱਝਾਂ ਆ ਗਈਆਂ। ਮੱਝਾਂ ਜਿਹੜੀਆਂ ਹੈਗੀਆਂ ਬਹੁਤ ਵੱਡੇ ਕੱਦ ਕਾਠ, ਚੰਗੇ ਦੁੱਧ ਰਿਕਾਰਡ ਵਾਲੀਆਂ। ਇਹ ਜਿਵੇਂ ਇੱਕ ਮੱਝ ਇਹਨਾਂ ਦੇ ਵਿੱਚੋਂ ਆ ਗਈ ਗੁਰਲਾਲ, ਆਹ ਆਹ 26 ਕਿਲੋ ਦੁੱਧ ਵਾਲੀ ਮੱਝ ਆ ਗਈ।
ਹਾਂਜੀ ਬਾਈ,
ਇਹ 26 ਕਿਲੋ ਦੁੱਧ ਵਾਲੀ ਮੱਝ ਆ ਗਈ। ਤੇ ਆਜੋ ਕਰਾਈਏ ਬਾਈ ਗੁਰਲਾਲ ਨਾਲ ਗੱਲਬਾਤ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਬਾਈ ਗੁਰਲਾਲ ਕਿਵੇਂ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਗੁਰਲਾਲ ਬਾਈ, ਜੇ ਆਪਣੇ ਗੱਲ ਕਰ ਲਈਏ ਫਾਰਮ ਦੀ ਹਨਾ, ਲੋਕੇਸ਼ਨ ਦੀ ਫਾਰਮ ਦੇ, ਇਹ ਕਿੱਥੇ ਜੇ ਫਾਰਮ ਆਪਣਾ?
ਹਾਂਜੀ, ਇਹ NH7 Bathinda Chandigarh road ਦੇ ਉੱਤੇ ਜੇਠੂਕੇ ਵਾਲੇ ਅੱਡੇ ਕੋਲੇ 2-4 ਵਾਲੀਆਂ ਫੈਕਟਰੀਆਂ, ਸਿਵਦੇ ਵਾਲੇ ਪਾਸੇ ਇੱਕ ਇਫਕੋ ਵਾਲਿਆਂ ਦਾ ਸੀਡ ਪ੍ਰੋਸੈਸਿੰਗ ਪਲਾਂਟ ਹੈ, ਉਹਦੇ ਵਿਚਾਲੇ ਹੈ। ਬਿਰਧ ਆਸ਼ਰਮ ਹੁੰਦਾ ਸੀ ਕਰਾਬਾ ਆਸਰਾ, ਉੱਥੇ ਆ ਗਿਆ।
ਠੀਕ ਹੈ, ਬਾਈ ਨੂੰ ਲਾਲੀ ਵੀ ਕਹਿ ਦਿੰਦੇ ਆ, ਜ਼ਿਆਦਾਤਰ ਲਾਲੀ ਨਾਲ ਹੀ ਮਤਲਬ।
ਹਾਂਜੀ, ਲਾਲੀ ਕਹਿੰਦੇ ਆ ਜ਼ਿਆਦਾ, ਲਾਲੀ। ਹਾਂਜੀ ਹਾਂਜੀ, ਲਾਲੀ ਨਾਲ ਜ਼ਿਆਦਾ ਜਾਣਦੇ ਆ ਜੀ।
ਠੀਕ ਆ। ਅੱਛਾ ਬਾਈ, ਮੈਂ ਇੱਕ ਛੋਟੀ ਜਿਹੀ ਹੋਰ ਮਤਲਬ ਚਾਨਣਾ ਪਾ ਦਈਏ ਹਨਾ ਵੀ ਲਾਲੀ ਬਾਈ, ਜਿਹੜਾ ਡੇਅਰੀ ਫਾਰਮ ਦੀ ਲੋਕੇਸ਼ਨ ਜੇ ਤੁਸੀਂ ਕਿਸੇ ਨੂੰ ਭੇਜੋਗੇ ਤੇ ਇਹ Gurlal Singh Lali dairy farm.
ਹਾਂਜੀ, Gurlal dairy farm.
ਠੀਕ ਹੈ।
ਹਾਂਜੀ,
ਅੱਛਾ ਗੁਰਲਾਲ ਬਾਈ, ਕਿੰਨਾ ਸਮਾਂ ਹੋ ਗਿਆ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਆਪਾਂ ਬਈ ਇਹ ਵੈਸੇ ਤਾਂ ਖਾਨਦਾਨੀ ਪਿਤਾ ਪੁਰਖੀ ਕਹਿ ਲਾਂਗੇ, ਪਰ ਜਿਹੜਾ ਅਸੀਂ ਕਾਰੋਬਾਰ ਬਿਜ਼ਨਸ ਤੌਰ ਤੇ ਕਰਿਆ ਇਹ ਕੰਮ, ਇਹ 11-12 ਤੋਂ ਸ਼ੁਰੂ ਕਰਿਆ ਸੀ ਆਪਾਂ।
ਠੀਕ ਹੈ, ਠੀਕ ਆ।
ਹਾਂਜੀ
ਅੱਛਾ ਬਾਈ, 15 ਦੇ ਵਿੱਚ ਮੈਂ ਇੱਕ ਦੇਖਿਆ, 2015 ਦੇ ਵਿੱਚ ਤੁਹਾਡੇ ਕੋਲੇ ਇੱਕ ਅੰਦਰ ਸ਼ੀਲਡ ਪਈ ਆ, ਤੇ ਤੁਹਾਨੂੰ ਕਿੱਥੇ ਸਨਮਾਨਿਤ ਹੋਈ ਸੀ ਉਹ?
ਹਾਂਜੀ, ਉਹ ਬਠਿੰਡੇ ਜ਼ਿਲ੍ਹੇ ਲੈਵਲ ਦੇ ਉੱਤੇ ਪਸ਼ੂਆਂ ਦੀ ਚੁਆਈ ਹੋਈ ਸੀ।
ਅੱਛਾ,
ਉੱਥੇ ਆਪਣੀ ਦੋ ਮੱਝਾਂ ਪਹਿਲੇ ਨੰਬਰ ਤੇ ਆਈਆਂ ਸੀ 2 ਸਾਲ ਦੁੱਧ ਚੁਆਈ ਮੁਕਾਬਲਿਆਂ ਦੇ ਵਿੱਚ।
ਦੁੱਧ ਚਵਾਈ ਮੁਕਾਬਲੇ ਦੇ ਵਿੱਚ। ਠੀਕ ਆ। ਅੱਛਾ ਬਾਈ, ਜਦੋਂ ਮਤਲਬ ਇਸ ਕਿੱਤੇ ਦੇ ਵਿੱਚ ਜਦੋਂ ਤੁਸੀਂ ਆ ਗਏ, ਮਤਲਬ ਪੂਰਾ ਮਤਲਬ 5-7 ਸਾਲ ਲਾ ਲਏ ਹਨਾ, ਠੀਕ ਆ, ਤੇ ਉਦੋਂ ਬਾਅਦ ਜਿਵੇਂ ਹੁਣ ਜਿਹੜਾ ਇੱਕ ਅਵਾਰਡ ਮਿਲਿਆ ਹੋਰ ਲੁਧਿਆਣਾ ਯੂਨੀਵਰਸਿਟੀ ਦੇ ਵਿੱਚੋਂ,
ਹਾਂਜੀ ਹਾਂਜੀ ਹਾਂਜੀ, ਮੁੱਖ ਮੰਤਰੀ ਪੁਰਸਕਾਰ, ਚੀਫ ਮਿਨਿਸਟਰ ਅਵਾਰਡ ਮਿਲਿਆ ਆਪਾਂ ਨੂੰ।
ਹਾਂ ਠੀਕ ਆ।
ਹਾਂਜੀ,
ਅੱਛਾ ਬਾਈ, ਉਹ ਕਿੰਨਾ ਚਿਰ ਹੋ ਗਿਆ ਮਿਲੇ ਨੂੰ?
ਉਹ ਮਾਰਚ 23-24 ਮਾਰਚ ਨੂੰ ਹੀ ਦਿੱਤਾ ਆਪਾਂ ਨੂੰ ਇਸੇ ਸਾਲ ਦੇ ਵਿੱਚ, 2025 ਦੇ ਵਿੱਚ।
Okay okay. ਅੱਛਾ ਗੁਰਲਾਲ ਸਿੰਘ, ਜੇ ਗੱਲ ਕਰੀਏ, ਗੱਲਬਾਤ ਲੰਮੀ ਹੋ ਜੂਗੀ, ਮੈਨੂੰ ਸਵਾਲ ਆਈ ਜਾਂਦੇ ਮਨ ਦੇ ਵਿੱਚ ਵੀ ਜਿਹੜਾ ਅਵਾਰਡ ਦਿੱਤਾ ਗਿਆ ਹਨਾ, ਕੋਈ ਐਂ ਤਾਂ ਹੈ ਨਹੀਂ ਵੀ ਇੱਕ ਦਿਨ ਦੀ ਮਿਹਨਤ ਨਾਲ ਦੇਤਾ, ਇਹ 'ਚ ਨੰਬਰ ਲੱਗਦੇ ਹੁੰਦੇ ਆ ਬਾਈ ਫਿਰ?
ਹਾਂਜੀ, ਡੇਅਰੀ। ਹਾਂਜੀ ਹਾਂਜੀ ਹਾਂਜੀ, ਨੰਬਰ ਲੱਗਦੇ ਆ ਬਈ ਇਹਦੇ ਵਿੱਚ, ਸਾਈਲੇਜ ਦੀ ਕੁਆਲਿਟੀ, ਫੀਡ ਦੀ ਕੁਆਲਿਟੀ, ਮੈਨੇਜਮੈਂਟ,
ਹਾਂ,
ਤੇ ਬਕਾਇਦਾ ਜਿਹੜਾ ਹੈਗਾ ਆਪਣਾ ਮਾਰਕੀਟਿੰਗ, ਪਸ਼ੂਆਂ ਦੀ ਰੱਖ ਰਖਾਵ, ਕੁਆਲਿਟੀ, ਬਰੀਡਿੰਗ, ਸਾਰੀਆਂ ਚੀਜ਼ਾਂ ਹੀ ਦੇਖ ਕੇ ਡਾਕਟਰ।
ਅੱਛਾ। ਪਸ਼ੂਆਂ ਦਾ ਰੱਖ ਰਖਾਵ ਕਿਵੇਂ? ਫਿਰ ਫਾਈਲ ਬਣਦੀ ਆ।
ਹਾਂਜੀ, 12-15 ਦਿਨ ਡਾਕਟਰ ਆ ਕੇ ਯੂਨੀਵਰਸਿਟੀ ਦੀ ਟੀਮ ਹੈ ਜਿਹੜੀ, ਉਹ ਫਾਰਮਾਂ ਦੇ ਉੱਤੇ ਵਿਜ਼ਿਟ ਕਰਦੀ ਹੈ।
ਠੀਕ ਹੈ।
ਉਹਦੇ ਵਿੱਚੋਂ ਫਿਰ ਇੱਕ ਬੰਦੇ ਨੂੰ ਹੀ ਉਹਨਾਂ ਨੇ ਸਿਰਫ ਅਵਾਰਡ ਦੇਣਾ ਹੁੰਦਾ।
ਠੀਕ ਹੈ।
ਉਹ ਆਪਾਂ ਮਾਰਚ ਦੇ ਵਿੱਚ ਜਿੱਤਿਆ।
ਠੀਕ ਆ।
ਹਾਂਜੀ,
ਚਲੋ ਬਹੁਤ ਬਹੁਤ ਤੁਹਾਨੂੰ ਮੈਂ ਕਹਿੰਦਾ ਵੀ ਮਾਲਕ ਤਰੱਕੀਆਂ ਦੇਵੇ, ਵਧਾਈਆਂ।
ਧੰਨਵਾਦ ਬਾਈ, ਪਰਮਾਤਮਾ ਸਭ ਨੂੰ ਵਧਾਵੇ ਜੀ।
ਮੈਂ ਇਹੀ ਗੱਲ ਹੁੰਦੀ ਨਾ ਬਈ, ਦੇਖੋ ਜਿਹੜਾ ਕੋਈ ਬੰਦਾ ਨਵੀਂ ਵੀਡੀਓ ਨੂੰ ਦੇਖਦਾ, ਕੁਝ ਪਤਾ ਤਾਂ ਲੱਗਣਾ ਚਾਹੀਦਾ ਨਾ।
ਹਾਂਜੀ ਹਾਂਜੀ
ਚਲੋ ਟਾਈਮ ਆਪਾਂ ਨੂੰ ਵੀਡੀਓ ਬਣਾਉਂਦੇ ਨੂੰ ਥੋੜਾ ਜਿਹਾ ਜ਼ਿਆਦਾ ਲੰਮੀ ਵੀਡੀਓ ਹੋ ਜੂ, ਪਰ ਜਿਹੜਾ ਬੰਦਾ ਦੇਖੂਗਾ ਕੱਲ, ਚਲੋ ਉਹਨੂੰ ਪਤਾ ਤਾਂ ਲੱਗੇ ਵੀ ਭਾਈ ਫਾਈਲ ਬਣਦੀ ਆ, ਪੁਆਇੰਟ ਲੱਗਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਲਾਲੀ ਬਾਈ, ਫਿਰ ਜਿਵੇਂ ਹੁਣ ਆਪਾਂ ਮੱਝ ਦੀ ਗੱਲ ਕਰ ਲਈਏ ਹੁਣ, ਤੇ ਇਸ ਮੱਝ ਦੀ ਡਿਟੇਲ ਦੇ ਦੱਸੋਗੇ ਵੀ ਇਹ ਕਿੰਨਵਾਂ ਸੂਆ ਹੁਣ ਸੂਣ ਵਾਲੀ ਆ?
ਹਾਂਜੀ। ਇਹ ਚੌਥੇ ਸੂਏ ਸੂਣੀ ਹੈ ਬਾਈ, ਹਰਿਆਣੇ ਦੇ ਵਿੱਚੋਂ ਲਾਈਵ ਚਵਾਈ ਹੋ ਕੇ ਆਈ ਵੀ ਹੈ।
ਅੱਛਾ ਅੱਛਾ,
ਲਾਈਵ ਚਵਾਈ ਦਾ ਆਪਣੇ ਕੋਲੇ ਵੀਡੀਓ ਪਈਆਂ ਨੇ।
ਠੀਕ ਹੈ
20 ਕਿਲੋ 500-600 ਗ੍ਰਾਮ ਇਹਦਾ ਦੁੱਧ ਸੀ, 21 ਕਿਲੋ ਤੱਕ ਇਹਨੇ ਆਪਣੇ ਕੋਲੇ ਦੁੱਧ ਦਿੱਤਾ ਹੈ।
ਠੀਕ ਹੈ।
ਹਾਂਜੀ
ਜਿਹੜੀ ਹਰਿਆਣੇ ਦੇ ਵਿੱਚੋਂ ਆਈ ਆ, ਕਿਹੜੇ ਬੰਦੇ ਕੋਲ ਆਈ ਸੀ ਇਹ?
ਹਾਂਜੀ, ਮੋਹਨਵੀਰ ਕੁੰਡੂ ਕੋਲੋਂ ਆਈ ਹੈ।
ਮੋਹਨਵੀਰ ਕੁੰਡੂ ਕੋਲੋਂ।
ਹਾਂਜੀ ਹਾਂਜੀ,
ਠੀਕ ਆ। ਇਹ ਉਦੋਂ ਕਿਹੜੇ ਸੂਏ ਵਾਸਤੇ ਆਈ ਸੀ?
ਇਹ ਦੂਜੇ ਸੂਏ ਦੇ ਵਿੱਚ ਸੀਗੀ ਜੀ।
ਦੂਜੇ ਸੂਏ ਚ।
ਇੱਕ ਸੂਆ ਆਪਾਂ ਚੋਲੀ, ਬੱਚੇ ਦੋ ਹੈ ਆਪਣੇ ਕੋਲ ਇਹਦੇ।
ਠੀਕ ਹੈ।
ਤੇ ਹੁਣ ਮੇਰੇ ਕੋਲੇ ਪਹਿਲਣ ਕੱਟੀਆਂ ਜਿਹੜੀਆਂ ਚੰਗੀਆਂ 22 22 23 23 ਲੀਟਰ ਵਾਲੀਆਂ ਮੱਝਾਂ ਦੀਆਂ, ਆਪ ਦੀ ਜਿਹੜੀ ਹੋਮ ਬਰੀਡ ਹੈ, ਜਿਨ੍ਹਾਂ ਦੇ ਆਪਾਂ ਸਿਰ ਤੇ ਉੱਤੇ ਚੀਫ ਮਿਨਿਸਟਰ ਅਵਾਰਡ ਜਿੱਤਿਆ, ਉਹ ਮੇਰੇ ਕੋਲੇ 6 ਕੱਟੀਆਂ ਹੁਣ ਸੂਪੀਆਂ, 8 ਕੱਟੀਆਂ ਇਦੋਂ ਮਗਰ ਵਾਲਾ ਪੋਰਸ਼ਨ ਆ ਗਿਆ ਇੱਕ, ਤੇ 5 ਕੱਟੀਆਂ ਹੁਣ ਰੈਡੀ ਆ ਜਿਹੜੀਆਂ AI ਕੁਛ ਦੀ ਹੋ ਗਈ, ਕੁਛ ਦੀ ਹੋਣੀ ਹੈ।
ਹਾਂ ਹਾਂ, ਠੀਕ ਹੈ
10 ਬੱਚੇ ਉਦੋਂ ਅੱਗੇ ਵਾਲੇ ਹੈ, ਉਹਨਾਂ ਦੇ ਵਿੱਚੋਂ ਜਾਣੀ ਆਪਾਂ ਅੱਗੇ ਆਪਦੇ ਬੱਚੇ ਤਿਆਰ ਕਰਨੇ ਆ।
ਠੀਕ ਹੈ ਠੀਕ ਆ। ਬੱਚੇ ਤਿਆਰ ਕਰੀ ਜਾਂਦੇ।
ਹਾਂਜੀ ਹਾਂਜੀ,
ਠੀਕ ਆ। ਹੁਣ ਇਹ ਚੌਥਾ ਸੂਆ ਸੂੰਦੀ ਆ?
ਇਹ ਚੌਥਾ ਸੂਆ ਸੂਣੀ ਹੈ ਜੀ।
ਚੌਥਾ ਸੂਆ।
ਹਾਂਜੀ, ਸੀ
ਕਿੰਨਾ ਦੁੱਧ ਕਹਿ ਕੇ ਦੇਣੀ ਆਪਾਂ ਇਹ?
ਬਈ 21 ਕਿਲੋ ਹੀ ਕਹਾਂਗੇ, ਜਿੰਨਾ ਦੁੱਧ ਲਾਈਵ ਚਵਾਈ ਵੀ ਹੋਈ ਵੀ ਆ, ਬਕਾਇਦਾ ਰਿਕਾਰਡ ਹੈ। ਕਹਿਣ ਕਹਾਉਣ ਨੂੰ ਤਾਂ ਹੁਣ ਮੈਂ ਕਹਿ ਦਿਆਂ 23 ਕਿਲੋ ਦਿੱਤਾ, 24 ਦਿੱਤਾ, ਬਿਲਕੁਲ ਗਲਤ ਹੈ।
ਸਹੀ ਗੱਲ ਹੈ।
ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਠੰਡੀ ਸੀਲ ਹੈ, 10 ਦਿਨਾਂ ਬਾਅਦ ਮੱਝ ਨੂੰ ਬੱਚਾ ਥੱਲੇ ਛੱਡੋ ਨਾ ਛੱਡੋ, ਗਰੰਟੀ ਹੈ। ਮੈਸ ਖੜ ਕੇ ਨਾ ਚਵਾਵੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਕੋਈ ਭੂਰ ਸਰਲਾ ਨਹੀਂ, ਪੋਲੀ ਧਾਰ ਹੈ, ਥੱਲੇ ਬੱਚਾ ਬੈਠੇ ਜਿਵੇਂ ਮਰਜ਼ੀ ਚੋਈ ਜਾਵੇ। ਠੰਡੀ ਖੁੱਡਾ ਪਿੱਠ ਪੁੜਾ ਦੇਖੋ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ। ਮਾਂ ਦੀ ਧੀ ਨੂੰ ਬਸ ਜਿੱਥੇ ਮਰਜ਼ੀ ਖੜਾ ਕੇ ਚੋਲੋ, ਤੁਰੀ ਫਿਰਦੀ ਖੁੱਲੀ ਫਿਰਦੀ ਨੂੰ ਚੋਲੋ, ਕੋਈ ਚੱਕਰ ਨਹੀਂ ਬਾਈ ਜੀ।
ਮੈਂ ਠੀਕ ਹੈ।
ਹਾਂਜੀ,
ਮੈਂ ਇਹ ਗੱਲ ਕਹਿੰਦਾ ਸੀਗਾ ਗਲਾਲ, ਜੇ ਛੋਟਾ ਜਵਾਕ ਹੁੰਦਾ ਮੈਂ ਕਹਿੰਦਾ ਥੱਲੋਂ ਦੀ ਟਪਾ ਆਉਂਦੇ ਤਾਂ ਵੀ ਨਹੀਂ ਸੀ ਲੈਣਾ, ਹਨਾ।
ਕੋਈ ਚੱਕਰ ਹੀ ਨਹੀਂ ਜੀ। ਹਾਂਜੀ, ਭਾਵੇਂ ਉੱਤੋਂ ਦੀ ਗੇੜੇ ਕੱਢੀ ਜਾਵੇ।
ਹਾਂ, ਦੇਖੋ ਬਰੀਡ ਵਾਲੀ ਦੀ ਆਪਾਂ ਜੇ ਹੁਣ ਗੱਲ ਕਰ ਲਈਏ, ਬਰੀਡ ਵਾਲਾ ਪਾਸਾ, ਹਨਾ। ਦੇਖੋ ਜਿਵੇਂ ਹੁੰਦੀਆਂ ਮੱਝਾਂ ਚੰਗੀ ਬਰੀਡ ਵਾਲੀਆਂ, ਮਧਰੀ ਗੋਡੀ ਨਾਲ ਕੱਦ ਕਾਠ, ਬਾਹਲੇ ਵੱਡੇ ਕੱਦ ਕਾਠ ਵਾਲੇ ਪਸ਼ੂ ਬਰੀਡ 'ਚ ਨਹੀਂ ਆਉਂਦੇ ਲਾਲੀ ਬਾਈ।
ਹਾਂਜੀ, ਦੁੱਧ ਤਾਂ ਖੂਨ ਦੇ ਵਿੱਚ ਹੈ, ਪਸ਼ੂ ਦੇ ਬਰੀਡ ਦੇ ਉੱਤੇ ਡਿਪੈਂਡ ਹੈ ਵੀ ਉਹਦੀ ਜਿਹੜੀ ਖਾਨਦਾਨ ਦੀ ਕੁਆਲਿਟੀ ਹੈ, ਮਾਂ ਬਾਪ ਦੇ ਅਪਗ੍ਰੇਡ ਪੁਆਇੰਟ ਹੈ, ਉਹ ਮਾਂ ਦਾ ਇਹਦਾ ਕੀ ਉਹ ਸੀ, ਬਾਪ ਦਾ ਕੀ ਸੀ, ਉਹਨਾਂ ਚੀਜ਼ਾਂ ਦੇ ਉੱਤੇ ਜ਼ਿਆਦਾ ਨਿਰਭਰ ਹੈ। ਜੇ ਹੁਣ ਅਸੀਂ ਕਹਾਂਗੇ ਵੀ ਚੰਗੀ ਵੱਡੀ ਮੱਝ ਹੈ ਜੀ, ਕੱਦ ਕਾਠ ਵੀ ਹੈ, ਲੇਵੇ ਵੀ ਵੱਡੇ ਆ, ਉਹਨਾਂ ਦੇ ਵਿੱਚ ਵੀ ਕਈ ਵਾਰ ਦੁੱਧ ਨਹੀਂ ਨਿਕਲਦਾ।
ਸਹੀ ਗੱਲ ਆ,
ਦੁੱਧ ਆ ਜਿਹੜਾ ਉਹ ਪਸ਼ੂ ਦੇ ਖੂਨ ਦੇ ਵਿੱਚ ਹੀ ਹੁੰਦਾ ਹੈ, ਉੱਥੋਂ ਹੀ ਇਹ ਅਸਲ ਖੂਨ ਦੀ ਪਰਖ ਪਹਿਚਾਣ ਹੈ ਜਿਹਨੂੰ, ਉਹੀ ਸਭ ਤੋਂ ਬੈਟਰ ਹੈ।
ਸਹੀ ਗੱਲ ਆ।
ਹਾਂਜੀ,
ਅੱਛਾ ਲਾਲੀ ਬਾਈ, ਕਿਹੜੇ ਤੋਂ ਗੱਭਣ ਹੁਣ ਇਹ?
ਗੱਭਣ ਆਪਣੇ ਕੋਲੇ ਆਪਦੇ ਕੋਲ ਹੀ ਮੱਝ ਸਾਹਨ ਹੈ ਬਈ ਇਹਦਾ, ਜਿਹੜੇ ਤੋਂ ਗੱਭਣ ਹੈ ਉਹਦੀ ਮਾਂ ਦਾ ਦੁੱਧ ਸੀਗਾ 26 ਤੋਂ 27 ਕਿਲੋ ਦੇ ਵਿੱਚ, ਔਰ ਬਾਪ ਇਹਦਾ ਆ ਗਿਆ ਸੀ ਨਵਾਬ ਸਰਸਵਤੀ ਵਾਲਾ, ਇਹ ਸਾਹਨ ਦਾ ਉਹ ਬੱਚਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਨਵਾਬ ਸਾਣ ਦਾ।
ਜਿਹੜੀ ਮੱਝ ਦੀ ਪਿਛਲੀ ਲਾਈਨ ਹੈ ਉਹਦੇ ਵਿੱਚ ਵੀ ਜਿਹੜੀਆਂ ਉਹਨਾਂ ਦੀਆਂ ਕੱਟੀਆਂ ਮਾਸੀਆਂ ਨਾਨੀਆਂ ਆਪਸ ਵਿੱਚ ਆਈਆਂ ਨੇ, ਜਿੰਨਾ ਦੁੱਧ ਮਾਂ ਦਾ ਹੁੰਦਾ ਸੀ ਉਦੋਂ ਕਿਲੋ ਅੱਧਾ ਕਿਲੋ ਅੱਪ ਕਰਕੇ ਹੀ ਉਹ ਬੱਚੇ ਉਹਦੇ ਸਾਹਨ ਦੀ ਮਾਂ ਵਾਲੀ ਸਾਈਡ ਤੋਂ ਆ ਰਹੇ ਨੇ। ਇਸੇ ਤਰ੍ਹਾਂ ਹੀ ਜਾਣੀ ਇਹਦੇ ਬਾਪ ਵਾਲਾ ਰਿਕਾਰਡ ਹੈ, ਉਹ ਤਾਂ ਹੁਣ ਸਾਰਾ ਤਕਰੀਬਨ ਪਤਾ ਹੀ ਹੈ ਜੀ ਲੋਕਾਂ ਨੂੰ।
ਚਲੋ ਸਹੀ ਗੱਲ ਆ। ਹਾਂ, ਅੱਛਾ ਗੁਰਲਾਲ ਬਾਈ ਖੋਲਿਓ ਕਰਾ ਆਪਾਂ ਜਿਹੜਾ ਹੈਗਾ ਝੋਟੀ ਨੂੰ ਜਿਹੜੀ ਹੈਗੀ ਆਪਾਂ ਤੋਰ ਕੇ ਦਿਖਾ ਦਈਏ। ਲਓ ਵੀ ਇਹ ਜੇ ਆਪਾਂ ਹੁਣ ਜਿਵੇਂ ਲਾਲੀ ਨੇ ਕਿਹਾ ਨਾ ਵੀ 21 ਕਿਲੋ ਦੁੱਧ ਹੀ ਕਹਾਂਗੇ, ਨਾ ਕੋਈ 23 ਤੇ ਨਾ ਕੋਈ 24।
ਗੱਬਣਾ ਥੱਲੇ ਤਾਂ ਹਰੇਕ ਕੱਢ ਦਿੰਦਾ ਬਾਈ, ਸੂਈ ਤੋਂ ਮਗਰੋਂ ਕੱਢਣਾ ਔਖਾ ਹੁੰਦਾ।
ਸਹੀ ਗੱਲ ਆ। ਅੱਛਾ ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਦੱਸਾਂ ਗੱਲ ਵੀ ਇਹ ਗੱਲ ਕਹਿਣ ਵਾਲੀ ਨਹੀਂ ਹੈਗੀ। ਬਾਈ ਕਹਿੰਦਾ ਵੀ ਆਪਾਂ ਇੱਥੋਂ ਦੁੱਧ ਤਲਾ ਕੇ ਵੀ ਦੇ ਦਾਂਗੇ ਲਾਲੀ ਬਾਈ।
ਤਲਾ ਕੇ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ,
ਠੀਕ ਆ। ਦੇਖ ਲਓ ਹੁਣ ਤੁਸੀਂ ਜਿਹੜੀ ਮੱਝ ਦੇ ਆਪਾਂ ਸ਼ਾਰਟ ਵੀ ਵਿੱਚ ਲਾਵਾਂਗੇ, 21 ਕਿਲੋ ਵਾਲੀ ਮੱਝ ਤੁਸੀਂ ਨਿਗਾਹ ਮਾਰ ਲਓ ਮਿੱਤਰੋ। ਅਗਲਾ ਕਹਿ ਦਿੰਦਾ ਹੈਗਾ ਵੀ ਇੰਨੇ ਇੰਨੇ ਦੁੱਧ ਵਾਲੀਆਂ ਮੱਝਾਂ ਨਹੀਂ ਹੁੰਦੀਆਂ, ਪਰ ਤੁਸੀਂ ਕੁਛ ਨਹੀਂ ਕਰਨਾ, ਬਾਈ ਨਾਲ ਫੋਨ ਤੇ ਗੱਲਬਾਤ ਕਰਨੀ ਆ ਵੀ ਭਾਈ ਜਦੋਂ ਮੱਝ ਸੂ ਪਈ ਇੱਥੇ ਸਾਨੂੰ ਤੋਲ ਕੇ ਦੁੱਧ ਦੇ ਦਿਓ। ਜਦੋਂ ਜਮਾਂ ਐਨ ਸਾਹਮਣੇ ਆ ਗਿਆ ਦੁੱਧ ਤੇ ਉਦੋਂ ਤੁਸੀਂ ਯਕੀਨ ਕਰਨਾ, ਹਨਾ।
ਲਿਜਾ ਸਕਦੇ ਆ ਜੀ।
ਇਹ ਆ ਦੇਖੋ ਹੁਣ ਜਿਹੜੀ ਇਹ ਆ ਗਈ ਨਾ ਲਾਲੀ ਬਾਈ ਕੋਲੇ 21 ਕਿਲੋ ਵਾਲੀ ਮੱਝ ਜਾਂਦੀ ਹੈ, ਤੇ ਮੱਝ ਜਿਹੜੀ ਜਾਂਦੀ ਹੈ ਨਾ ਤੇ ਥੱਲ ਥੱਲ ਕਰਦੀ ਆ। ਲੇਵੇ ਦੀ ਕੁਆਲਿਟੀ ਆਪਾਂ ਤੁਹਾਨੂੰ ਕੋਲੇ ਹੋ ਕੇ ਦਿਖਾ ਦਿੰਦੇ ਹੈਗੇ। ਅਡਰ ਦੀ ਸ਼ੇਪ ਜਿਹੜੀ ਹੈਗੀ ਆ ਉਹ ਤੁਸੀਂ ਨਿਗਾਹ ਮਾਰ ਲਓ, ਥਣ ਲੇਵੇ ਦੀ ਜਿਹੜੀ ਹੈਗੀ ਆ।
ਧਾਰ ਪੋਲੀ ਹੈ ਬਾਈ ਪੂਰੀ, ਧਾਰ ਪੋਲੀ ਹੈ, ਬੱਚੇ ਦਾ ਕੋਈ ਚੱਕਰ ਨਹੀਂ।
ਅੱਛਾ ਬਾਈ, ਮੈਂ ਕਹਿੰਦਾ ਯਾਰ ਨਾ,
10 ਦਿਨਾਂ ਬਾਅਦ ਬੱਚੇ ਨੂੰ ਛੱਡੋ ਨਾ ਛੱਡੋ, ਕਿਉਂ ਸਾਡੇ ਕੋਲ ਇੱਥੇ ਕੀ ਹੁੰਦਾ, ਫਾਰਮ ਦੇ ਵਿੱਚ ਤਕਰੀਬਨ ਮੱਝਾਂ ਸੂੰਦੀਆਂ ਰਹਿੰਦੀਆਂ ਨੇ।
ਠੀਕ ਆ,
ਅਸੀਂ ਜਦੋਂ 10 ਦਿਨ ਮੱਝ ਚੋਈ ਗਈ ਬੱਚੇ ਤੋਂ, ਉਦੋਂ ਮਗਰੋਂ ਕੋਈ ਮੱਝ ਹੋਰ ਸੂੰਦੀ ਹੈ, ਨਿੱਪਲ ਨਾਲ ਉਸੇ ਮੱਝ ਦਾ ਦੁੱਧ ਗਾਹਾਂ ਵਾਲੇ ਬੱਚਿਆਂ ਨੂੰ ਬੋਤਲ ਨਾਲ ਪਿਆ ਦਿੰਦੇ ਆ।
ਹਾਂ ਠੀਕ ਹੈ, ਠੀਕ ਹੈ ਗੱਲ।
ਹਾਂਜੀ,
ਦੇਖ ਲਓ ਹੁਣ ਤੁਸੀਂ ਵੀ ਜਿਹੜੀ ਬੱਚੀ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਵੀ ਇੱਕ ਵਾਰੀ ਜਿਹੜੀ ਹੈਗੀ ਆਪਾਂ ਤੁਹਾਨੂੰ ਤੋਰ ਕੇ ਮੱਝ ਫੇਰ ਦਿਖਾ ਦਿੰਦੇ ਹੈਗੇ ਮੱਝ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਲਾਲੀ ਬਾਈ ਬੰਨ ਦੇ ਕਰਾਂ। ਅੱਛਾ ਲਾਲੀ ਬਾਈ, ਰੇਟ ਦੀ ਜੇ ਗੱਲ ਕਰ ਲਈਏ ਇਸ ਮੱਝ ਦੇ।
ਰੇਟ ਬਾਈ ਆਪਾਂ ਇਹਦਾ ਫੋਨ ਤੇ ਹੀ ਕਰਾਂਗੇ, ਕਿਉਂ ਵੀ ਗਾਹਾਂ ਕੋਈ ਵਪਾਰੀ ਲੈਵਲ ਦਾ ਬੰਦਾ ਆਉਂਦਾ, ਕੋਈ ਕਿਸ ਤਰ੍ਹਾਂ ਦਾ ਹੁੰਦਾ ਹੈ ਨਾ, ਅਗਲੇ ਦੇ ਪੜਦੇ ਹੈ।
ਠੀਕ ਆ, ਸਮਝ ਗਏ ਗੱਲ, ਠੀਕ ਆ।
ਤੇ ਜਿਹੜੀ ਦੁੱਧ ਬਾਅਦ ਵਾਲੀ ਗੱਲ ਹੈ ਉਹ ਹੁਣ ਸਾਰਾ ਕੁਝ ਲਾਈਵ ਚਵਾਈਆਂ ਬਕਾਇਦਾ ਮੱਝ ਦੀਆਂ ਸਾਰਾ ਸਾਹਮਣੇ ਹੈ, ਇਸ ਤਰ੍ਹਾਂ ਦੀ ਆਪਾਂ ਨੂੰ ਕੋਈ ਉਹਦੇ ਚ ਪਰਵਾਹ ਹੀ ਕੋਈ ਨਹੀਂ ਹੈ ਨਾ।
ਲਾਲੀ ਬਾਈ ਜਿਵੇਂ ਹਾਂ ਠੀਕ ਆ, ਮਤਲਬ ਉਹਨਾਂ ਦੀਆਂ ਤੁਸੀਂ ਜਿਹੜੀਆਂ ਹੈਗੀਆਂ ਵੀਡੀਓ ਦੇ ਦੋਗੇ।
ਵੀਡੀਓ ਪਈਆਂ ਨੇ ਆਪਣੇ ਕੋਲੇ, ਜਿੰਨੀਆਂ ਮੇਰੇ ਕੋਲੇ ਮੱਝਾਂ ਲਈਆਂ ਹੋਈਆਂ ਨੇ, ਤੂੰ ਪਹਿਲਾਂ ਮੰਨ ਕੇ ਚੱਲੋ ਮੇਰੀਆਂ 7-8 ਮੱਝਾਂ ਆਈਆਂ ਹੋਈਆਂ ਜਿਹੜੀਆਂ ਚੰਗੀਆਂ, ਸਿੱਧਕ ਡੇਅਰੀ ਫਾਰਮ ਵਾਲੇ ਤੋਂ ਵੀ ਤੁਹਾਡੇ ਵੀ ਦੋ ਮੱਝਾਂ ਆਈਆਂ ਹੋਈਆਂ ਨੇ ਤੁਹਾਡੀ ਵੀਡੀਓ ਦੇ ਉੱਤੋਂ, ਵੀ ਉਹ ਤਕਰੀਬਨ ਭਰੋਸੇਯੋਗ ਤੇ ਸਿਰੇ ਦੀ ਮੱਝ ਹੀ ਲਈਦੀ ਆ, ਮਾੜੀ ਮੱਝ ਲਈ ਨਹੀਂ ਬਾਈ।
ਠੀਕ ਆ।
ਖੋਲ ਬੰਨ 10-12 ਕਿਲੋ ਵਾਲੀ ਦੀ ਵੀ ਹੈ ਤੇ 20 ਵਾਲੀ ਦੀ ਵੀ ਹੈ।
20 ਕਿਲੋ ਦੀ ਵੀ ਹੈ,
ਗੋਹਾ ਉਹਨੇ ਵੀ ਉਨਾ ਹੀ ਕਰਨਾ ਤੇ 20 ਵਾਲੀ ਨੇ ਵੀ ਉਨਾ ਹੀ ਕਰਨਾ ਹੈ, ਠੀਕ ਹੈ ਨਾ।
ਸਹੀ ਗੱਲ ਆ। ਹਾਂ, ਅੱਛਾ ਬਾਈ ਲਾਲੀ, ਫਾਰਮ ਦੇ ਵਿੱਚੋਂ ਜੇ ਕੋਈ ਮਤਲਬ ਸਾਨੂੰ ਦੋ ਚਾਰ ਨਗ ਹੋਰ ਜਿਹੜੇ ਦਿਖਾਉਣਾ ਚਾਹੁੰਦਾ ਹੋਵੇ ਤਾਂ?
ਕੋਈ ਕੱਟੀਆਂ ਕੁੱਟੀਆਂ ਬਈ ਵਿੱਚ ਦੀ ਹੁਣ ਜਿਵੇਂ ਮੰਨ ਕੇ ਚਲੋ ਅਸੀਂ ਪੰਜ ਇੱਕ ਕੱਟੀਆਂ ਸਾਲ ਦੀਆਂ ਸਾਡਾ ਹੁੰਦਾ ਥਿਉਰੀ ਵੀ 5 ਜਾਂ 7 ਪਲ ਜਾਣ ਬਹੁਤ ਹੁੰਦੀਆਂ ਨੇ ਹਨਾ, ਫਿਰ ਫਾਰਮ ਦੁੱਧ ਵਾਲੇ ਪਸ਼ੂਆਂ ਦੇ ਉੱਤੇ ਅਸਰ ਪੈਂਦਾ, ਸਾਡਾ ਕਾਰੋਬਾਰ ਦੁੱਧ ਦਾ ਵੀ ਤਕਰੀਬਨ ਮੈਂ ਕੱਟੀਆਂ ਕੁੱਟੀਆਂ ਵੇਚਦਾ ਰਹਿਣਾ, ਮੈਨੂੰ ਕੋਈ ਬਾਹਲੀ ਲੋੜ ਨਹੀਂ ਪੈਂਦੀ ਵੀ ਵੀਡੀਓ ਵੂਡੀਓ ਦੀ।
ਠੀਕ ਹੈ, ਠੀਕ ਹੈ,
ਉੱਭੇ ਤੋਂ ਮਾਸਟਰ ਹਰਭਜਨ ਵਰਗੇ, ਹੋਰ ਤਿੰਨ ਚਾਰ ਮਾਸਟਰ ਮੁੰਡੇ ਨੇ ਮੰਡੇਰਾਂ ਵਾਲੇ ਬਾਈ ਵਰਗੇ, ਬਸ ਉਹ ਜਦੋਂ ਕਹਿ ਦਿੰਦੇ ਵੀ ਕੱਟੀ ਆਪਣੇ ਕੋਲੇ ਬਾਈ ਹੁਣ ਇੱਕ ਦੇਣੀ ਆ, ਦੋ ਦੇਣੀਆਂ ਨੇ, ਕੱਟੀਆਂ ਦਾ ਟਿਕਟਾਂ ਵਾਂਗੂ ਵਿਕ ਜਾਂਦੀਆਂ ਜੀ।
ਹਾਂ, ਠੀਕ ਹੈ, ਉਹ ਲੈ ਜਾਂਦੇ ਹੈਗੇ। ਹਾਂ, ਠੀਕ ਹੈ, ਟਿਕਟਾਂ ਵਾਂਗੂ ਵਿਕਦੀਆਂ ਨੇ, ਸਹੀ ਗੱਲ ਆ।
ਹਾਂ ਜੀ ਹਾਂ, ਵਾਜਬ ਰੇਟ ਨਾਲ ਦੇਈ ਦੀਆਂ ਬਾਈ।
ਅੱਛਾ
ਤੋਕੜ ਤਾਕੜ ਵੀ ਜੇ ਕੋਈ ਮੱਝ ਦੇ ਕਈ ਤੇ ਕਿਤੇ ਬਾਈ ਚਾਂਸ ਕੋਈ ਪ੍ਰੋਬਲਮ ਆ ਜੇ ਕੋਈ।
ਅੱਛਾ ਲਾਲੀ, ਮੈਂ ਨਾ ਥੋੜਾ ਜਿਹਾ ਤਾਂ ਬੰਦ ਕਰ ਲਿਆ ਸੀਗਾ, ਇੱਧਰ ਸਾਊਂਡ ਚੱਲਣ ਲੱਗ ਗਿਆ ਸੀਗਾ ਤੇ ਆਪਣੀ ਗੱਲ ਵਿੱਚ ਰਹਿ ਗਈ ਸੀਗੀ।
ਹਾਂਜੀ ਹਾਂਜੀ,
ਕਰਿਓ ਸਟਾਰਟਿੰਗ ਫਿਰ ਆਪਾਂ।
ਇੱਕ ਦੋ ਵਾਰ ਮੱਝਾਂ ਦੇ ਬਾਈ ਨਾਲ ਵਾਲੀ ਖੜੀ ਵਾਲੀ ਮੱਝ ਹੀ ਹੈ ਜੇ ਆਪਣੇ ਕੋਲੇ ਪਾਈਪਾਂ ਕਿਊਬੀਕਲ ਦਾ ਕੋਈ ਜੁਗਾੜ ਹੈ ਨਹੀਂ ਸੀ, ਇੱਥੇ ਲਾਇਆ ਨਹੀਂ ਆਪਾਂ, ਤੇ ਉਹ ਸਮਝ ਲਓ ਵੀ ਇੱਕ ਦੋ ਮੱਝਾਂ ਦੇ ਆਪਣੇ ਥਣ ਦੂਜੇ ਪਸ਼ੂਆਂ ਦੇ ਨਾਲ ਵਾਲਿਆਂ ਨੇ ਪੈਰ ਪੂਰ ਰੱਖਤੇ, ਉਹ ਝੋਟੀਆਂ ਜ਼ਰੂਰ ਆਪਾਂ ਨੂੰ ਜਾਣੀ ਵੇਚਣੀਆਂ ਪੈ ਗਈਆਂ, ਤੋਕੜਾਂ ਕਹਿ ਲਓ ਜਾਂ ਜਿਵੇਂ ਵੀ ਫਿਰ ਉਹ ਵੇਚਣੀ ਪੈਂਦੀ ਹੈ ਪਸ਼ੂ ਵੀ।
ਠੀਕ ਹੈ, ਤੋਕੜਾਂ ਵੇਚਣੀਆਂ ਪੈਂਦੀਆਂ।
ਉਹ ਮਤਲਬ ਕੋਈ ਨਹੀਂ, ਹਰ ਇੱਕ ਪੱਖ ਤੋਂ ਜੇ ਕੋਈ ਜਿੰਨਾ ਦੁੱਧ ਕਹਿ ਕੇ ਦੇਤਾ, ਜਿਹੋ ਜੀ ਕਹਿ ਕੇ ਦੇਤੀ ਉਹੋ ਜਿਹੀ ਹੀ ਨਿਕਲਦੀ ਹੈ ਜੀ, ਇਸ ਤਰ੍ਹਾਂ ਦੀ ਗੱਲ ਨਹੀਂ ਕੋਈ।
ਠੀਕ ਹੈ, ਠੀਕ ਆ।
ਹਾਂ ਜੀ
ਦੇਖੋ ਜਿਹੜੇ ਮਤਲਬ ਮੱਝਾਂ, ਜਿਵੇਂ ਮੈਂ ਹੋਰ ਵੀ ਬੈਸਟ ਕੁਆਲਿਟੀ ਵਾਲੀ ਮੱਝ ਲਾਲੀ ਬਾਈ ਦੀ ਦਿਖਾਉਣੀ ਚਾਹੁੰਦਾ ਗਾ, ਜਿਵੇਂ ਆਹ ਆ ਗਈ ਹਨਾ। ਹੁਣ ਤੁਸੀਂ ਇਹ ਦੇਖ ਲਓ ਵੀ ਪੂਰੀ ਚੰਗੀ ਕੁਆਲਿਟੀ ਵਾਲੀ, ਕੱਦ ਕੱਟ ਤੇ ਫਿਕਸ ਆਰਡਰ ਕੁਆਲਿਟੀ ਵਾਲੀ ਆ ਗਈ ਲਾਲੀ ਬਾਈ ਹਨਾ।
ਹਾਂਜੀ ਹਾਂਜੀ, ਤੋਕੜਾ ਜੀ ਇਹ ਹੁਣ।
ਠੀਕ ਹੈ, ਤੋਕੜਾ ਹੁਣ ਤੇ ਸੱਜਰਾਂ ਵਾਲਾ ਲੇਵਾ ਹੁਣ ਵੀ ਆ।
ਹਾਂਜੀ ਹਾਂਜੀ, ਸੱਜਣਾ ਵਾਲਾ ਹੁਣ ਵੀ ਹੈ ਜੀ।
ਹਾਂ, ਤੇ ਦੇਖੋ ਜਿਵੇਂ ਆਹ ਮੱਝ ਬਈ ਲਾਲੀ ਤੂੰ ਕਹਿੰਦਾ ਸੀਗਾ ਜਿਹੜੀ ਆਹ ਵਿਚਾਲੇ ਖੜੀ ਹੈ ਆਹ, ਇਹ ਕਿੰਨੇ ਦੁੱਧ ਵਾਲੀ ਆ?
ਹਾਂਜੀ ਹਾਂਜੀ, ਇਹਨਾਂ ਦਾ ਬਾਈ 19 ਕਿਲੋ ਦੁੱਧ ਹੈ, ਇਹਦਾ 18 ਕਿਲੋ ਕੱਢਦੀ ਆ ਪੀਕ ਲੈਵਲ ਦਾ।
ਅੱਛਾ ਅੱਛਾ ਬਈ,
ਇਹ ਪਹਿਲਣ ਝੋਟੀ ਇਹਦਾ 13 ਕਿਲੋ ਰੈਡੀ ਹੈ ਹੁਣ।
ਅੱਛਾ, ਇਹਦਾ 13 ਕਿਲੋ ਰੈਡੀ ਆ ਹੁਣ।
ਹਾਂਜੀ, ਇਹ ਅੱਗੇ ਵਾਲੀ ਮੱਝ ਦਾ ਇਹਦਾ ਵੀ ਬਾਈ 18 ਪਲੱਸ ਚੱਲੀ ਹੈ।
ਠੀਕ ਆ। ਅੱਗੇ ਬਈ ਹੋਰ ਇਹ ਲੰਡੀ।
ਇਹ ਮੱਝ ਆਪਾਂ 23 ਕਿਲੋ ਦੁੱਧ ਤੋਲ ਕੇ ਲਿਆਂਦੀ ਸੀ ਬਾਈ।
ਅੱਛਾ, ਆਹ 23 ਕਿਲੋ ਤੋਲ ਕੇ ਲਿਆਂਦੀ ਸੀ।
ਹਾਂਜੀ ਹਾਂਜੀ, ਦੀਪਕ ਕ੍ਰਾਂਤੀ ਵਾਲੇ ਨੇ ਦਵਾਈ ਸੀ।
ਠੀਕ ਆ ਬਾਈ। ਹਾਂ,
ਇਹ ਬੂਰੀ 20 ਕਿਲੋ ਦੁੱਧ ਦੇ ਗਈ ਸੀ ਬਾਈ, ਆਪਾਂ ਮੂਨਕ ਤੋਂ ਲਈ ਸੀ ਡੇਅਰੀ ਉੱਥੇ ਫੀਡ ਫੈਕਟਰੀ ਵਾਲਿਆਂ ਕੋਲੋਂ।
ਫੀਡ ਫੈਕਟਰੀ ਵਾਲੇ ਤੋਂ
ਹਾਂਜੀ, ਇਹ ਮੱਝ ਲੇਲੇ ਵਾਲਾ ਪਿੰਡ ਆ ਗਿਆ।
ਲੇਲੇ ਵਾਲਾ, ਇਹ ਫਿਰ ਸਾਡੀ ਉਹਦੇ ਵਾਲੀ ਆ ਗਈ ਹੈ।
ਹਾਂਜੀ, ਉੱਥੋਂ ਲਈ ਸੀ, ਤੁਹਾਡੇ ਵਾਲੀ ਵੀਡੀਓ ਵਾਲੀ ਆ ਗਈ ਜੀ।
ਇਹ ਆਪਣੀ ਵੀਡੀਓ ਕਿਵੇਂ ਰਹੀ ਬਈ ਲਾਲੀ ਇਹ?
ਹਾਂਜੀ ਠੀਕ ਹੈ ਬਾਈ, ਇਹ ਦੁੱਧ ਕੱਢਿਆ ਮੱਝ ਨੇ ਏਖੜ ਲਾਈ ਵੀ ਆਪਾਂ ਮੰਡੀ ਤੋਂ ਲਈ ਸੀ, 17 ਕਿਲੋ ਦੁੱਧ ਇਹ ਦੇ ਗਈ।
ਅੱਛਾ, ਠੀਕ ਹੈ,
ਹੁਣ ਕਹਿਣ ਨੂੰ ਮੈਂ ਇਹਦਾ 22 23 ਵੀ ਕਹਿ ਦਿੰਦਾ ਬਾਈ ਹਨਾ, ਕੱਦ ਕਾਠ ਹੈ, ਪਰ ਸਵਾਦ ਵਾਲੀ ਗੱਲ ਨਹੀਂ ਜਿੰਨਾ ਇਹਨੇ ਦਿੱਤਾ।
ਉਹਦਾ ਫਿਰ ਸਹੀ ਗੱਲ ਹੈ। ਠੀਕ ਹੈ,
ਇਹਦੇ ਮਗਰ ਜਿਹੜੀ ਕੱਟੀ ਸੀ ਉਹ ਬਜਰੰਗੀ ਲਜਵਾਣੇ ਦੀ ਸੀ, ਆਪਾਂ ਕੱਟੀ ਕਰਕੇ ਹੀ ਲਈ ਆ ਬਾਈ।
ਠੀਕ ਹੈ, ਠੀਕ ਆ,
ਇਹ ਝੋਟੀ ਘਰ ਦੀ ਆ ਬਾਈ,
ਠੀਕ ਹੈ,
ਇਹ ਉਹ ਸਾਹਨ ਦੇ ਉਹ ਲਾਈਨ ਚੋਂ ਆ ਗਈ, ਤੋਕੜਾ ਝੋਟੀ।
ਠੀਕ ਹੈ,
20 ਲੀਟਰ ਦੁੱਧ ਗਹਿ ਗੱਡਮਾ ਤੋਲਿਆ ਵਾ ਬਾਈ ਇਹਦਾ ਵੀ।
ਠੀਕ ਆ।
ਇਹ ਝੋਟੀ ਦਾ ਵੀ ਬਾਈ 18-19 ਲੀਟਰ ਦੁੱਧ ਹੈ।
ਠੀਕ ਆ।
ਪਹਿਲੇ ਸੂਏ ਦੇ ਵਿੱਚ।
ਪਹਿਲੇ ਸੂਏ ਚ 18।
ਪਹਿਲੇ ਸੂਏ ਦੇ ਵਿੱਚ ਹੈ ਜੀ।
ਦੇਖ ਲਓ ਹੁਣ
ਵੱਡੀ ਹੋ ਕੇ ਸਮਰੀ ਸੀ ਬਾਈ, 18-19 ਲੀਟਰ ਦੁੱਧ ਇਹ ਦੇਈ ਗਈ ਆ ਪਹਿਲਣ।
ਅੱਛਾ।
ਹਾਂਜੀ।
Very good.
4 ਮਹੀਨਿਆਂ ਦੀ ਸੂਈ ਹੋਈ ਹੈ ਬਾਈ ਹੁਣ ਇਹ।
ਠੀਕ ਆ।
ਇਹ ਮੱਝ ਦਾ ਦੁੱਧ 16 ਕਿਲੋ ਆ ਬਾਈ।
ਇਹਦਾ 16 ਕਿਲੋ ਬਈ?
ਹਾਂਜੀ।
ਠੀਕ ਆ।
ਇਹ ਝੋਟੀ ਪਹਿਲਣ ਦੇ ਗਈ ਬਾਈ 16 ਲੀਟਰ।
ਪਹਿਲਣ 16 ਲੀਟਰ। ਇਹ ਆਪਦੀ ਹੋਮ ਬਰੀਡ ਆ ਗਈ।
ਪਹਿਲਾਂ 16 ਲੀਟਰ। ਬਿਲਕੁਲ ਹੋਮ ਬਰੀਡ ਹੈ ਜੀ।
ਲੈ ਵੀ ਆਹ ਪਹਿਲਣ ਨੇ 16 ਲੀਟਰ, ਹੁਣ ਤੁਸੀਂ ਦੇਖ ਲਓ। ਠੀਕ ਆ।
ਹਾਂਜੀ।
ਅੱਗੇ ਅੱਗੇ ਬਾਈ ਫਿਰ ਆਪਣਾ
ਇਹ ਮੱਝ ਆਪਾਂ ਭੋਤਨਿਆਂ ਤੋਂ ਡਾਕਟਰ ਹੈ ਮੁੰਡਾ ਜੀ, ਉਹਦੇ ਕੋਲੋਂ ਆਈ ਵੀ ਸੀ।
ਅੱਛਾ।
16-17 ਕਿਲੋ ਇਹਨੇ ਦਿੱਤਾ।
ਠੀਕ ਆ।
ਇਹ ਮੱਝ ਦਾ 22 ਕਿਲੋ ਦੁੱਧ ਦਿੱਤਾ ਵਾ, ਪਾਂਡਵਾਂ ਵਾਲਿਆਂ ਕੋਲੋਂ ਆਈ ਵੀ ਹੈ ਜੀ।
ਇਹ ਬਾਈ ਆਹ ਮੱਝ ਦੱਸ ਮੈਨੂੰ।
ਇਹ ਝੋਟੀ ਬਾਈ ਆਪਣੀ ਆਪ ਦੀ ਹੈ, ਉਹ 26 ਲੀਟਰ ਵਾਲੀ ਦੀ।
ਅੱਛਾ।
ਇਹ ਦੁੱਧ ਕੱਢ ਗਈ ਬਾਈ 22 ਕਿਲੋ ਆਪਣੇ ਕੋਲੇ ਐਤਕੀ।
22 ਕਿਲੋ।
ਹਾਂਜੀ।
ਲੈ ਦੇਖ ਲਓ ਹੁਣ ਤੁਸੀਂ, ਤੋਕੜ ਹੈ ਵੀ।
ਹੁਣ ਤੋਕੜ ਹੈ ਜੀ ਇਹ ਵੀ।
ਠੀਕ ਆ।
ਹਾਂਜੀ।
ਜਿਵੇਂ ਇੱਕ ਆਹ ਆ ਗਈ, ਇਹਨੇ ਕਿੰਨਾ ਦਿੱਤਾ ਬਾਈ?
ਇਹਦਾ 22 ਲੀਟਰ ਹੈ ਬਾਈ। ਤਾਊ ਰਾਮਬਾਨ ਪਾਂਡਵਾਂ ਵਾਲੇ ਕੋਲੋਂ ਆਈ ਵੀ ਸੀ।
ਅੱਛਾ, ਇਹਦਾ ਬਾਈ।
ਫਿਰ ਇਹ ਕੋਟਕਪੂਰੇ ਢੇਲਵਾਂ ਪਿੰਡ ਹੈ ਮੱਖਣ ਸਿੰਘ ਕੋਲੇ।
ਅੱਛਾ।
ਮੱਖਣ ਸਿੰਘ ਕੋਲੋਂ ਸਿਰਕ ਵਾਲਿਆਂ ਦੀ ਵੀਡੀਓ ਦੇਖ ਕੇ ਆਪਾਂ ਲੈ ਆਏ ਸੀ।
ਠੀਕ ਆ।
ਹਾਂਜੀ।
ਚਲੋ,
ਇਹ ਗੱਭਣ ਹੈ ਜੀ, ਰਹਿੰਦਾ ਇਹਦਾ ਮੱਝ ਦਾ 1.5 ਕੁ ਮਹੀਨਾ।
1.5 ਕੁ ਮਹੀਨਾ।
ਇਹ ਸੁਰਬਰੇ ਤੋਂ ਆਈ ਹੈ ਜੀ, ਰਾਜੂ ਕੋਲੋਂ।
ਇਹ ਸੁਰਗਲਾ ਸਰਬਰਾ।
ਸੁਰਬਰਾ ਜੀ। ਹਾਂਜੀ, ਜੀਂਦ ਵਾਲੀ ਬੈਲਟ ਦੇ ਵਿੱਚ ਹੀ ਕਹਿ ਲਾਂਗੇ ਆਪਾਂ, ਸੁਖਬੀਰ ਲਤਾਨੀ ਦੇ ਪਿੰਡ ਕੋਲੇ ਹੈ।
ਅੱਛਾ, ਸੁਖਵੀਰ ਲਤਾਨੀ ਦੇ ਪਿੰਡ ਕੋਲੇ ਆ ਗਈ।
ਹਾਂਜੀ, ਇਹ ਮੱਝ 23 ਕਿਲੋ ਦੁੱਧ ਦਿੱਤਾ ਵਾ ਜੀ ਇਹਦਾ ਵੀ।
ਅੱਛਾ, 23 ਕਿਲੋ। ਮੈਂ ਤੁਹਾਨੂੰ ਹਨੇਰਾ ਤਾਂ ਜ਼ਰੂਰ ਪੈਂਦਾ, ਪਰ ਮੈਂ ਇਧਰੋਂ ਬਰਾਈਟਨੈਸ ਵਧਾ ਲੈਣਾ ਗਾ।
ਹਾਂਜੀ ਹਾਂਜੀ ਹਾਂਜੀ। ਕੱਦ ਕੁੱਦ ਬਾਈ ਮੱਝ ਦਾ ਕੁਛ ਹੋਰ ਹੀ ਗੱਲਬਾਤ ਹੈ।
ਹਾਂ, ਸਹੀ ਗੱਲ ਆ।
ਇਹ ਸਾਰੀਆਂ ਦੀਆਂ ਲਾਈਵ ਵੀਡੀਓ ਪਈਆਂ ਬਾਈ ਆਪਣੇ ਕੋਲੇ ਤਕਰੀਬਨ, ਜਾਣੀ ਮੱਝਾਂ ਦੀਆਂ ਤਿਆਰ ਦੀਆਂ।
ਠੀਕ ਹੈ।
ਆ ਕੇ ਅਗਲਾ ਜਦੋਂ ਕੋਈ ਦੇਖੂਗਾ ਰੂਹ ਖੁਸ਼ ਹੁੰਦੀ ਹੈ।
ਰੂਹ ਖੁਸ਼ ਹੋ ਜੂ।
ਹੁਣ ਇਹ ਜੱਟ ਦੀ ਕੱਟੀ ਹੈ ਜੀ, ਨੀਲੀ ਰਾਵੀ ਦੀ, ਸਿੰਗ ਹਲਦੇ ਹੈ।
ਹਾਂ, ਠੀਕ ਹੈ।
ਇਹਦੀ ਮਾਂ ਦੇ ਸਿੰਗ ਥੋੜੇ ਜਿਹੇ ਆਊਟ ਸੀ, ਦੁੱਧ ਚੰਗਾ ਹੈ, ਘੋਨੀ ਕਰਵਾਤੀ।
ਠੀਕ ਆ ਬਾਈ।
ਇਹ ਕੱਟੀ ਬਾਈ ਜਿਹੜੀ ਮੱਝ ਆਪਾਂ ਬਕਾਊ ਕਰੀ ਆ ਉਹਦੀ ਹੈ।
ਅੱਛਾ, ਉਹਦੀ ਆ ਗਈ ਕੱਟੀ।
ਹਾਂਜੀ, ਸਾਲ ਦੀ ਹੋ ਗਈ ਜੀ ਇਹ।
ਠੀਕ ਆ। ਚਲੋ ਆਓ ਕਰਾਂ ਲਾਲੀ ਬਾਈ, ਜਿਹੜੀ ਇੱਧਰਲੇ ਪਾਸੇ ਇੱਕ ਨਾ ਮੈਨੂੰ ਆਏ ਆ ਵੀ ਕੱਟੀਆਂ ਤਾਂ ਚਲੋ ਬੰਦਾ ਕੋਲੇ ਆ ਕੇ ਦੇਖ ਹੀ ਲਊ, ਬਾਕੀ ਮੇਨ ਬਾਪੂ ਜੀ ਵੀ ਖੜੇ ਆ ਉਧਰ ਤਾਂਗ ਦੇ ਵਿੱਚ। ਤੇ ਇਹ ਸਤਿ ਸ਼੍ਰੀ ਅਕਾਲ ਬਾਪੂ ਜੀ। ਹੋਰ ਜੀ, ਤੁਸੀਂ ਮਤਲਬ ਪਿੱਛੇ ਰਹਿ ਗਏ। ਦੇਖ ਲਓ ਨਾਲ ਮਿਹਨਤ ਬਾਪੂ ਜੀ ਦੀ, ਮੈਨੂੰ ਐਂ ਲੱਗਦਾ ਤੁਹਾਡੇ ਨਾਲੋਂ ਵੱਧ ਕੇ, ਮੈਨੂੰ ਲੱਗਦਾ ਹੈ ਤੁਹਾਡੇ ਨਾਲੋਂ ਵੱਧ ਹੈ।
ਮੇਰੇ ਨਾਲੋਂ ਵੱਧ ਹੈ ਜੀ, ਮੇਰੇ ਨਾਲੋਂ ਵੱਧ ਹੈ। ਹਾਂਜੀ, ਇਹ ਨੀਲੀ ਰਾਵੀ ਦੀ ਆ ਗਈ ਜੀ।
ਹਾਂ, ਇਹ ਨੀਲੀ ਰਾਵੀ ਦੀ,
ਹਾਂਜੀ, ਰਸੀਦਾਂ ਵਾਲੇ ਲਾਣੇ ਚੋਂ ਆ ਗਈ ਜੀ ਇਹ।
ਇਹ ਰਸੀਦਾਂ ਵਾਲੇ ਲਾਣੇ ਚੋਂ।
ਹਾਂਜੀ, ਬਾਈ ਇਕਬਾਲ ਰਸੂਲਪੁਰ ਵਾਲੇ ਕੋਲੋਂ ਆਈ ਵੀ ਹੈ।
ਠੀਕ ਹੈ ਜੀ।
ਗੱਭਣ ਹੈ ਜੀ ਮੱਝ, ਸੂਣ ਵਾਲੀ ਹੈ।
ਅੱਛਾ, ਇਹ ਸੂਣ ਵਾਲੀ ਆ ਗਈ।
ਹਾਂਜੀ, 20 ਕਿਲੋ ਦੁੱਧ ਦੀ ਗਰੰਟੀ ਤੇ ਆਈ ਵੀ ਹੈ ਜੀ।
ਇਹ 20 ਕਿਲੋ ਦੁੱਧ ਤੇ ਆਈ ਆ। ਠੀਕ
ਬਾਦਲ ABC ਵੀਰਾਂ ਵਾਲੀ ਦਾ ਇਹਦੇ ਇਹ ਆਈ ਹੋਈ ਵੀ ਹੈ।
ਠੀਕ, ਬਾਦਲ ਦੀ।
ਹਾਂਜੀ ਹਾਂਜੀ। ਇਹ ਕੱਟੀ ਪਹਿਲਣ ਸੂਈ ਵੀ ਹੈ ਬਾਈ।
ਓਕੇ। ਅੱਛਾ ਜੀ,
ਆਹ ਝੋਟੀ ਆਪਣੇ ਕੋਲੇ ਇੱਕ ਰਾਂਝੇ ਵਾਲੀ ਝੋਟੀ ਹੁੰਦੀ ਸੀ ਸਾਡੇ ਕੋਲੇ।
ਹਾਂ,
ਇਹ 23 ਕਿਲੋ ਦੁੱਧ ਬਾਈ ਐਨ ਜਮਾ ਠੰਡਾ ਕੱਢਦੀ ਹੈ।
ਠੀਕ ਆ, ਠੀਕ ਆ।
ਗਹਿ ਗੱਡਵਾਂ ਕੋਈ ਔਸ ਵਾਲੀ ਉਹ ਨਹੀਂ ਬਾਈ।
ਆਹ ਦੇਖ ਲਓ ਹੁਣ
ਇਹ ਕੱਟੀ ਸੂਈ ਨੂੰ ਅਜੇ 5 ਦਿਨ ਹੋਏ ਅੱਜ। ਆਹ ਬੱਚਾ ਬੈਠਾ ਇਹਦਾ।
ਸਿੰਗਾਂ ਕਨੀ ਨਾ ਜਾਇਓ, ਮੈਂ ਤੁਹਾਨੂੰ ਦੱਸਾਂ ਗੱਲ ਵੀ ਕਈ ਵਾਰੀ ਹੁੰਦਾ ਕਿਉਂ ਪਸ਼ੂ ਜਿਹੜਾ ਹੈਗਾ ਬਈ,
ਝੋਟੀਆਂ ਜਿਹੜੀਆਂ ਆਪਣੇ ਕੋਲੇ ਬਾਈ 10 ਝੋਟੀਆਂ ਤਾਂ ਇੱਧਰ ਖੜੀਆਂ ਨੇ, 5 ਉੱਧਰ ਵੀ ਖੜੀਆਂ ਜੀ ਆਪਣੀਆਂ ਪਰਲੇ ਬਰਾਂਡੇ ਦੇ ਵਿੱਚ।
ਪਰ ਥਾਂ ਦੀ ਥੋੜੀ ਜਿਹੀ ਦਿੱਕਤ ਜ਼ਿਆਦਾ ਲੱਗਦੀ ਆ, ਹਨਾ?
ਪੂਰੀ ਜ਼ਿਆਦੇ ਹੈ ਬਾਈ, ਪੂਰੀ ਜ਼ਿਆਦੇ ਹੈ।
ਸਹੀ ਗੱਲ ਆ, ਥਾਂ ਦੀ ਦਿੱਕਤ ਪੂਰੀ ਜ਼ਿਆਦਾ ਆ।
ਹੁਣ ਮੱਝਾਂ ਸੂਣ ਵਾਲੀਆਂ ਵੀ ਹੈ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂਜੀ
ਗਰਲਾਲ ਸਿੰਘ ਦੀਆਂ ਜੇ ਮੈਂ ਗੱਲ ਕਰ ਲਾਂ ਵੀ ਇਸ ਇੰਨੇ ਪਸ਼ੂਆਂ ਨੂੰ ਕਿੱਲਾ ਵਾਹਣ ਦਾ ਚਾਹੀਦਾ ਗਰਲਾਲ ਬਾਈ, ਕਿ ਨਹੀਂ?
ਹਾਂਜੀ, ਇਹ ਆਪਣਾ ਬਾਈ 140 ਫੁੱਟ ਦੀ ਲੰਬਾਈ ਹੈ
ਫੇਰ ਹਾਂ, ਠੀਕ ਹੈ, 130,
ਸਾਰੀ ਆਪਣਾ 130 ਤੇ 30 ਤੋਂ 35, ਇਧਰੋਂ 30 ਫੁੱਟ ਹੈ ਤੇ ਉਧਰੋਂ 40 ਕੁ ਫੁੱਟ ਚੌੜਾਈ ਹੈ।
ਠੀਕ ਆ।
ਇਹਦੇ ਵਿੱਚ ਵਿੱਚ ਜਾਣੀ ਆਪਣਾ 50 ਪਸ਼ੂਆਂ ਦਾ, 55 ਦਾ ਇੱਧਰ ਇੱਧਰ ਵਧੀਆ ਹੋਈ ਹੈ, ਸਿਸਟਮ ਹੈਗਾ ਜੀ।
ਮਤਲਬ ਸਿਸਟਮ ਹੋਇਆ, ਸਿਸਟਮ ਹੈਗਾ। ਬਾਕੀ ਬਾਈ ਯਾਰ ਮੈਨੂੰ ਐਂ ਦੱਸ ਵੀ ਜੇ ਉਹ ਬੰਦਾ ਮੈਨੂੰ ਐ, ਜੇ ਇੱਕ ਗੱਲ ਤੇਰੀ ਲੈ, ਹੁਣ ਮੈਂ ਤੇਰੀ ਗੱਲ ਟੋਕਦਾ ਚਾਕੀ, ਗਰਲਾਲ ਮੈਨੂੰ ਕਹਿੰਦਾ ਵੀ ਆਹ ਕੁੱਤਾ ਬੱਚਾ ਹੈਗਾ।
ਇਹ ਹਾਂਜੀ, ਇਹ 5 ਤਰੀਕ ਨੂੰ 8 ਮਹੀਨੇ ਦਾ ਹੋ ਜਾਊਗਾ ਜੀ ਇਹ।
ਅੱਛਾ ਠੀਕ ਆ, ਤੇ ਜੇ ਇਹ 8 ਮਹੀਨਿਆਂ ਦਾ ਏਡੇ ਏਡੇ ਆ ਤੇ ਫਿਰ ਬਈ ਵੱਡੇ ਜਵਾਨ ਹੋ ਕੇ ਗਿੱਠ ਕੱਦ ਤਾਂ ਹੋਰ ਕਰਨਗੇ, ਹਨਾ?
ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ। ਕੁੱਤੇ ਬਾਈ ਮੇਲਿਆਂ ਮੂਲਿਆਂ ਤੇ ਆਪਣੇ ਨੰਬਰ ਪਹਿਲਾਂ ਇੱਥੋਂ ਕਹਿ ਕੇ ਜਾਂਦੇ ਸੀ, ਪਹਿਲਾ ਸਾਡਾ।
ਅੱਛਾ, ਪਹਿਲਾ ਸਾਡਾ ਹੈ।
ਹਾਂ, ਉਹ ਹਿਮਾਲੀਅਨ ਗੱਦੀ ਹੈ ਜੀ, ਇਹ ਤਿੱਬਤੀਅਨ ਮੈਸਟਿਫ ਹੈ, ਉਹ ਬੁਲੀ ਹੈ ਜੀ, ਪਾਕਿਸਤਾਨੀ ਬੁਲੀ ਦਾ ਬੱਚਾ।
ਹਾਂ ਠੀਕ ਹੈ। ਯਾਰ ਉਹਨੂੰ ਛੱਡ ਦੇ, ਮੈਨੂੰ ਐਂ ਲੱਗਦਾ ਮੈਨੂੰ ਖਵਾ ਦੇਣ ਜਵਾਕ ਜੇ ਉਹ, ਹੈਂ?
ਇਧਰੇ ਝੋਟੀਆਂ ਆ ਗਈਆਂ ਬਾਈ 5, ਇਹਨਾਂ ਚੋਂ 2 ਝੋਟੀਆਂ ਗੱਭਣਾਂ ਨੇ, 3 ਬਣਨ ਵਾਲੀਆਂ ਨੇ।
ਠੀਕ ਆ ਬਾਈ, ਮੈਂ ਨਹੀਂ ਜਾਂਦਾ ਗਾਹਾਂ, ਤੈਨੂੰ ਮੈਂ ਦੱਸਾਂ ਗੱਲ, ਆ ਜਾ ਉਰੇ ਹੀ ਮੁੜਿਆ, ਠੀਕ ਹੈ, ਤੇ ਰਾਜੀ ਰਹਿ ਖੁਸ਼ੀ ਰਹਿ ਭਰਾਵਾ।
ਹਾਂਜੀ ਹਾਂਜੀ,
ਇਹ ਤਾਂ ਮੈਨੂੰ ਐਂ ਲੱਗਦਾ ਮੈਂ ਇੱਥੋਂ ਇੱਕ ਵਾਰ ਟੱਪਣ ਲੱਗਿਆ ਜਦੋਂ ਮੈਂ ਇੱਧਰ ਗਿਆ ਵਾਪਸ ਗੱਡੀ ਕੋਲੇ।
ਬਹੁਤ ਕੁਛ ਦਿੱਤਾ ਬਾਈ ਫਾਰਮ ਨੇ, ਰੰਗ ਲੱਗੇ ਪਏ ਆ, ਪ੍ਰਮਾਤਮਾ ਦੀ ਮਿਹਰ ਹੈ।
ਹਾਂ ਨਹੀਂ, ਹੱਸਣ ਖੇਡਣ ਦੀਆਂ ਗੱਲਾਂ ਨੇ।
ਹਾਂਜੀ,
ਤੇ ਬਾਕੀ ਚਲੋ ਮਤਲਬ ਬਈ ਮੈਂ ਤੈਨੂੰ ਦੱਸਾਂ ਗੱਲ ਕਰ ਲਾ।
ਮਿਹਨਤ ਹੈਗੀ ਆ ਬਾਈ ਵੀ ਜਾਣੀ ਕੋਈ ਕੈਨੇਡਾ ਅਮਰੀਕਾ ਦੇ ਵਿੱਚੋਂ ਜੇ ਕੋਈ ਕਹੂਗਾ, ਮੇਰੇ ਕੋਲੇ ਕੈਨੇਡਾ ਦੇ ਵਿੱਚੋਂ ਵੀ ਮੁੰਡਾ ਆਇਆ ਸੀ, 6 ਸਾਲ ਲਾ ਕੇ ਡੇਅਰੀ ਫਾਰਮ ਬਾਰੇ ਗੱਲਾਂ ਬਾਤਾਂ ਕਰੀ ਗਿਆ। ਮੈਨੂੰ ਕਹਿੰਦਾ ਜੀ ਵੀ ਮੈਂ 10 ਕੁ ਮੈਸਾਂ ਲੈ ਲਈਆਂ, ਚੌਥ ਤੋਂ ਸੀ, ਗਮਦੂਰ ਸਿੰਘ ਸਰਪੰਚ ਦਾ ਬੇਟਾ ਸੀ।
ਹਾਂ
ਦੁੱਧ ਕਹਿੰਦਾ ਮੈਂ ਡੇਅਰੀ ਵਿੱਚ ਪਾਉਣਾ ਹੈ। ਮੈਂ ਕਿਹਾ ਵੀ ਤੈਨੂੰ ਕੱਖ ਨਹੀਂ ਬਚਦਾ।
ਠੀਕ ਹੈ,
ਅਸੀਂ ਕਿਸੇ ਨੂੰ ਕਦੇ ਗਲਤ ਰਾਏ ਨਹੀਂ ਦਿੱਤੀ ਬਾਈ।
ਹਾਂ
ਜਿੰਨਾ ਚਿਰ ਮੈਂ ਕਿਹਾ ਤੂੰ ਮਾਰਕੀਟਿੰਗ ਆਪ ਨਹੀਂ ਕਰਦਾ, ਤੈਨੂੰ ਇਹਦੇ ਚੋਂ ਕਮਾਈ ਨਹੀਂ।
ਠੀਕ ਆ,
ਉਹੀ ਉਤਲੇ 15 ਰੁਪਏ ਬਚਣੇ ਹੁੰਦੇ, ਉਹੀ ਡੇਅਰੀ ਵਾਲਾ ਲੈ ਜਾਂਦਾ ਜੀ।
ਸਹੀ ਗੱਲ ਆ। ਮਤਲਬ ਜੇ ਕੁਆਟਲ ਦੁੱਧ ਹੋ ਗਿਆ ਬਈ 1500 ਰੁਪਈਆ ਹੋ ਗਿਆ ਦਿਨ ਦਾ ਹੋ ਗਿਆ 15।
1500 ਦਾ ਹੋ ਗਿਆ ਜੀ। ਜੇ ਤੁਸੀਂ ਫਾਰਮ ਦੇ ਵਿੱਚ ਹੁਣ ਜਿਵੇਂ 2.5 ਕੁਆਂਟਲ ਦੁੱਧ ਦੇ ਨੇੜੇ ਹੈ ਆਪਣਾ,
ਹਾਂ
ਉਹੀ ਲੱਖ ਸਵਾ ਲੱਖ ਰੁਪਈਆ ਬਾਈ ਬਚਤ ਹੈ ਸਿੱਧੀ ਮੋਟੀ।
ਸਹੀ ਗੱਲ ਆ ਬਾਪੂ ਜੀ, ਨਹੀਂ ਸਹੀ ਗੱਲ।
ਬਾਕੀ ਜਿਹੜੇ ਰਮਨਦੀਪ ਗੱਲਬਾਤ ਦੁੱਧ ਦੀ ਤੇ ਰੁਪਈਆਂ ਦੀ ਨਹੀਂ, ਹੁਣ ਰੰਗ ਲੱਗੇ ਪਏ ਆ। ਇੱਥੇ NH7 ਦੇ ਉੱਤੇ ਘਰ ਹੈ, ਕੋਈ ਜ਼ਮੀਨਾਂ ਦਾ ਜਾਣੀ ਰੇਟ ਬਥੇਰਾ ਸੁੱਖ ਨਾਲ।
ਹਾਂ ਸਹੀ ਗੱਲ ਹੈ।
ਵੀ ਜਿਹੜਾ ਸ਼ੌਂਕ ਦਾ ਆ ਗਿਆ ਕੀੜਾ ਜਾਂ ਜਨੂਨ ਬਣਿਆ ਪਿਆ ਨਾ ਵੀ ਅਸੀਂ ਕਿੱਥੋਂ ਤੱਕ ਉਹ ਕਰਨਾ।
ਹਾਂ
ਹੁਣ ਵੀ ਜਾਣੀ ਸਾਡੀ ਜਿਹੜੀ ਅਜੇ ਅੱਗੇ ਵਾਲੀ ਵਿਚਾਰ ਥਿਉਰੀ ਹੈ ਵੀ ਕੋਈ 26 27 ਲੀਟਰ ਜਾਂ 28 ਦੇ ਵਿੱਚ ਕੋਈ ਆਉਂਦਾ ਹੈ, ਤਾਂ ਅਸੀਂ ਉਹ ਲੈਣੀਆਂ ਨੇ।
ਵੀ ਲੈ ਲਓਗੇ ਮੱਝ? ਠੀਕ ਹੈ।
ਹਾਂਜੀ, ਇਹ ਜਿਹੜੇ ਹੁਣ 20 21 ਵਾਲੀਆਂ ਸੇਲ ਕਰ ਰਹੇ ਆ, ਦੋ ਮੱਝਾਂ ਆਪਾਂ ਉਧਰ ਹੋਰ ਵੀ ਆ ਜਿਹੜੀਆਂ, ਉਹ ਵੀ ਸੇਲ ਕਰਾਂਗੇ ਐਤਕੀ।
ਠੀਕ ਹੈ।
ਮੂਹਰੇ ਜਿਉਂ-ਜਿਉਂ ਤਿਆਰ ਹੋਣਗੀਆਂ। ਤੇ ਇਹ ਹੁਣ ਰਮਨਦੀਪ, ਇੱਕ ਤੁਸੀਂ ਮੈਂਸ ਲੈ ਲਈ ਲੱਖ ਰੁਪਏ ਦੀ, ਉਹਦੀ ਝੋਟੀ ਤੁਹਾਡੀ ਸੀ 7 ਮਹੀਨੇ ਸਾਂਭ ਕੇ 20 25 ਹਜ਼ਾਰ ਦੀ ਵਿਕਣੀ ਹੈ। ਇੱਕ ਮੱਝ ਤੁਹਾਡੀ 20 21 ਲੀਟਰ ਵਾਲੀ ਹੈ, ਉਸੇ ਸੇਵਾ ਦੇ ਨਾਲ ਉਹ ਕੱਟੀ ਤੁਹਾਡੀ ਲੱਖ ਦੇ ਨੇੜੇ ਜਾਣੀ ਹੈ, 80,000 ਲੱਖ ਦੇ ਸਾਲ ਦੀ ਕੱਟੀ ਹੋਈ ਵੀ।
ਸਾਲ ਦੀ।
ਉਹ ਚੀਜ਼ਾਂ ਦਾ ਫਰਕ ਹੈ ਬਹੁਤ ਜ਼ਿਆਦਾ, ਜਿਹੜਾ ਬਰੀਡ ਹੈ। ਅੱਛਾ, ਜੇ ਹੁਣ 20 ਕਿਲੋ ਦੁੱਧ ਆ ਤਾਂ ਤੁਸੀਂ 2-3 ਕਿਲੋ ਬੱਚੇ ਨੂੰ ਦੁੱਧ ਚੁੰਘਾ ਵੀ ਦਿਓਗੇ। ਜੇ ਹੁਣ ਮੈਂਸ ਦੇ ਥੱਲੇ ਦੁੱਧ ਹੀ 10 ਕਿਲੋ ਹੈ ਤਾਂ ਉਹਦੇ ਚੋਂ ਕੀ ਤੁਸੀਂ ਚੋਲੋਗੇ?
ਉਹ ਕਹਾਵਤ ਨਹੀਂ ਕਹਿੰਦੇ ਕੀ ਨਹੀਂ।
ਕੀ ਗੰਜੀ ਨਹਾ ਲੂ, ਕੀ ਖੰਘਾ ਕਰ ਲੂ।
ਹਾਂ, ਸਹੀ ਗੱਲ ਆ।
ਮੱਝ ਅਸੀਂ ਹਰਿਆਣੇ ਚੋਂ ਲੈ ਲਈ ਜੀ 2.5 ਲੱਖ ਦੀ।
ਹਾਂਜੀ,
ਅੱਛਾ ਬਾਪੂ, ਨੇੜੇ ਹੋ ਜਾਓ ਬਾਈ ਬਾਈ ਦੇ।
2.5 ਲੱਖ ਦੀ ਮੱਝ ਲਈ ਵੀ ਮੈਂ ਗੁਰਲਾਲ ਨੂੰ ਕਿਹਾ ਵੀ ਮੱਝ ਮਹਿੰਗੀ ਹੈ।
ਅੱਛਾ, ਇੱਕ ਮਿੰਟ ਬਾਪੂ ਜੀ, ਖੜ ਜਾਓ ਜਰਾ, ਅਸੀਂ ਤਾਂ ਇੱਕ ਮਿੰਟ, ਇਹ ਆਪਾਂ ਕੋਈ ਕਿਹੜਾ ਬਾਲੀਆਂ ਇਹ ਹੁਣ ਜਿਹੜਾ ਹੈਗਾ ਆਪਾਂ ਹੁਣ ਦੱਸੋ ਬਾਪੂ ਜੀ।
ਇਹ ਕਹਿੰਦਾ ਵੀ ਮਹਿੰਗੀ ਨਹੀਂ ਹੈ। ਹਰਿਆਣੇ ਚੋਂ ਜਾਣੀ ਅਸੀਂ 2.5 ਲੱਖ ਦੀ ਮੱਝ ਲੈ ਲਈ।
ਅੱਛਾ ਜੀ।
ਮੈਂ ਗੁਰਲਾਲ ਨੂੰ ਕਿਹਾ ਵੀ ਮਹਿੰਗੀ ਹੈ।
ਹਾਂ।
ਇਹ ਕਹਿੰਦਾ ਜੀ ਮਹਿੰਗੀ ਨਹੀਂ ਹੈ, ਬੱਚਾ ਇਹਦਾ ਕੱਟਾ ਹੋਵੇ ਕੱਟੀ ਹੋਵੇ ਵੀ 10 ਮਹੀਨਿਆਂ ਦਾ, ਸਾਲ ਦਾ, ਇਹਦੇ ਤੀਜੇ ਹਿੱਸੇ ਤੇ ਰੁਪਈਏ ਮੋੜ ਦੂ।
ਹਾਂ। ਹਾਂ। ਠੀਕ ਹੈ।
ਮੱਝ ਦੁੱਧ ਵੀ ਦੇਊਗੀ, ਫਿਰ ਸਮਝੋ ਵੀ 2 ਲੱਖ ਰੁਪਈਏ ਦਾ ਦੁੱਧ ਵੀ ਪਾ ਲਾਂਗੇ ਸੀਜ਼ਨ 'ਚ।
ਹਾਂ।
ਫਿਰ ਇਹਦਾ ਮਤਲਬ ਵੀ ਆਪਾਂ ਨੂੰ ਘਾਟਾ ਕਿਹੜੇ ਹਿਸਾਬ ਨਾਲ ਹੋ ਸਕਦਾ?
ਕੱਟਾ ਬਾਈ ਆਪਣੇ ਰਿਸ਼ਤੇਦਾਰ ਹੀ ਆ ਗਏ, ਕੱਟਾ 1.25 ਲੱਖ ਰੁਪਏ ਦਾ ਵੀ ਵੇਚ ਦਿੰਦੇ ਆਪਾਂ।
ਕੱਟਾ ਸਾਡੇ ਰਿਸ਼ਤੇਦਾਰ ਜੀ ਉਹ 10 ਮਹੀਨਿਆਂ ਦਾ ਧੱਕੇ
ਅੱਛਾ, ਹਾਂ,
ਮੈਂ ਲੱਖ ਮੰਗ ਲਿਆ, 90,000 ਕਹਿੰਦੇ ਯਾਰ, ਹੁਣ ਕੀ ਰਿਸ਼ਤੇਦਾਰ ਨੂੰ ਕਹਾਂਗੇ ਵੀ ਦੱਸ,
ਨਾਲ ਹੀ 90,000 ਦਾ ਲੈ ਗਏ ਜੀ। ਜੇ ਅੱਡ ਅਸੀਂ ਵੇਚਣਾ ਸੀ ਤਾਂ 1.5 ਲੱਖ ਦਾ ਵਿਕਦਾ ਸੀ।
ਠੀਕ ਹੈ ਗੱਲ।
1.25 ਦਾ ਹੀ ਦੇ ਦਿੰਦੇ ਬਾਈ।
ਹਾਂਜੀ
ਨਹੀਂ, ਸਹੀ ਗੱਲ ਆ। ਫਿਰ ਉਹ ਜਿਵੇਂ ਜਿਹੇ ਜੀ ਸੋਚ ਰੱਖਾਂਗੇ ਬਾਈ।
ਹਾਂਜੀ
ਕੁਆਲਿਟੀ ਦਾ, ਜਿਹੜੀ ਕੁਆਲਿਟੀ ਹੈ, ਕੁਆਲਿਟੀ ਹੋਈ ਹੈ ਬਾਈ।
ਸਹੀ ਗੱਲ ਆ। ਨਹੀਂ, ਮਤਲਬ ਨਾ ਇੱਥੇ ਆ ਕੇ ਦੇਖੋ ਬਾਪੂ ਜੀ, ਰੂਹ ਖੁਸ਼ ਹੁੰਦੀ ਆ ਜਦੋਂ ਮਿਹਨਤ ਕਰਨ ਵਾਲੇ ਬੰਦਿਆਂ ਨੂੰ ਆਪਾਂ ਟੱਕਰਦੇ ਆ, ਤਾਂ ਉਹ ਆਪਣੇ ਮਨ ਦੇ ਵਿੱਚ ਵੀ ਇਹ ਹੁੰਦਾ ਯਾਰ ਵੀ ਜੇ ਕੋਈ ਬੰਦਾ ਵੀਡੀਓ ਦੇਖੇ, ਉਹਦੇ ਮਨ ਦੇ ਵਿੱਚ ਚਾਅ ਪੈਦਾ ਹੋਵੇ ਯਾਰ ਵੀ ਬਾਹਰ, ਮੈਂ ਕਹਿੰਦਾ ਵੀ ਬਾਹਰ ਅੱਜ ਕੱਲ੍ਹ ਜਦੋਂ ਜਾਂਦੇ ਆ ਬੱਚੇ ਲਾ ਲਓ, ਉਥੇ ਪੰਜਾਬੀ 'ਚ ਹੁਣ ਜਿਵੇਂ ਕਹਿਣ ਲੱਗ ਗਏ ਵੀ ਬਾਹਰ ਤਾਂ ਧੱਕੇ ਆ, ਤੇ ਜੇ ਆਪਾਂ ਆਪਦੇ ਇੱਥੇ ਮਿਹਨਤ ਕਰ ਲਾਂਗੇ ਤੇ ਇੱਥੇ ਕਦਰ ਵੀ ਆ।
ਹਾਂਜੀ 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 ਹਾਂਜੀ, ਸਹੀ ਗੱਲ ਹੈ। ਹਾਂਜੀ, ਇੱਥੇ ਕਦਰ ਵੀ ਹੈ।
ਹਾਂ, ਤੇ ਗੁਰਲਾਲ ਭਾਈ, ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਬਾਈ,
ਜੇ ਕੋਈ ਦਿਲ ਦੇ ਵਿੱਚ ਕੋਈ ਗੱਲ ਹੈਗੀ ਆ ਤਾਂ।
ਬਸ ਇਹੀ ਮੈਸੇਜ ਆ ਬਾਈ, ਜੇ ਕੋਈ ਮੰਨ ਲਓ ਨਵਾਂ ਕਾਰੋਬਾਰ ਕਰਨਾ ਚਾਹੁੰਦਾ ਜਾਂ ਕੁਛ ਵੀ ਹੈ, ਨੰਬਰ 1 ਡੇਅਰੀ ਫਾਰਮ ਦੇ ਵਿੱਚ ਕਾਮਯਾਬ ਡੇਅਰੀ ਫਾਰਮ ਕਰਨ ਦੇ ਲਈ ਸਾਈਲੇਜ ਦਾ ਜਿਹੜਾ ਹੁਣ ਮੈਂ ਵਾਧੂ ਵੀਡੀਓ ਦੇਖਦੇ ਆ, ਸਾਈਲੇਜ ਨੇ ਪਸ਼ੂ ਫਰਾਕ ਕਰਤੇ ਜੀ, ਸਾਈਲੇਜ ਨਾਲ ਮੈਸਾਂ ਰਿਪੀਟ ਹੋ ਗਈਆਂ, ਰਹਿੰਦੀਆਂ ਨਹੀਂ, ਹੋ ਗਿਆ ਉਹ ਹੋ ਗਿਆ। ਜਿਹੜਾ 15 ਤੋਂ 18 ਕਿਲੋ ਮੱਝ ਨੂੰ ਸਾਈਲੇਜ ਪਾਓ, ਉਹਦੇ ਨਾਲ ਫੀਡ ਪਾਓ, ਉਹਨੂੰ ਜਿੰਨੇ ਡਰਾਈ ਮੈਟਰ ਦੀ ਲੋੜ ਆ ਡਰਾਈ ਮੈਟਰ ਦਿਓ।
ਠੀਕ ਹੈ।
ਅਚਾਰ ਦੀ ਜਿਹੜੀ ਤੁਹਾਡੀ ਤਹਿ ਆ, ਲੰਬਾਈ ਔਰ ਚੌੜਾਈ ਟੋਏ ਦੀ ਆਪਣੇ ਪਸ਼ੂਆਂ ਮੁਤਾਬਕ ਰੱਖੋ। ਜੇ ਹੁਣ ਸਾਡਾ ਟੋਆ ਮੰਨ ਲਓ 11 ਫੁੱਟ ਚੌੜਾ ਹੈ, 6 ਫੁੱਟ ਉੱਚਾ ਹੈ, ਸਾਡਾ ਉਹ 60 ਪਸ਼ੂਆਂ ਦਾ ਸਿਸਟਮ ਆ ਉਹਦੇ ਵਿੱਚ। ਆਮ ਮੈਂ ਦੇਖਿਆ ਵੀ 10-10 ਪਸ਼ੂਆਂ ਵਾਲੇ ਵੀ ਏਡੇ ਏਡੇ ਟੋਏ ਉਸ ਰੋਟ ਪੱਟੀ ਬੈਠੇ ਆ, ਉਹ 3 ਇੰਚ ਉਹਨੂੰ ਕਿਵੇਂ ਵੱਢਣਗੇ? ਡੇਲੀ ਇਹ 3 ਇੰਚ ਵੱਢਿਆ ਜਾਣਾ ਜ਼ਰੂਰੀ ਹੈ।
ਠੀਕ ਹੈ।
ਹਾਂ, ਸਾਈਲੇਜ ਦੀਆਂ ਬਕਾਇਦਾ ਥਾਂ ਥਾਂ ਤੇ ਹੁਣ ਰਿਪੋਰਟਾਂ ਹੁੰਦੀਆਂ ਬਾਈ ਜੀ, ਉਹਦੀਆਂ ਟੈਸਟਿੰਗ ਕਰਾਓ ਵੀ ਕੀ ਤੁਹਾਡੇ ਸਾਈਲੇਜ ਦੇ ਵਿੱਚ ਆ ਰਿਹਾ,
ਇਹ
ਕਿੰਨਾ ਸਟਾਰਚ ਹੈ, ਕਿੰਨਾ ਉਹਦੇ ਵਿੱਚ ਡਰਾਈ ਮੈਟਰ ਹੈ, ਕਿੰਨੀ ਕੋਈ ਮੰਨ ਲਓ ਵੀ ਆ ਗਿਆ ਜਿਹੜਾ ਧੂੜ ਪੱਕਾ ਕਹਿੰਦੇ ਆਂਗੇ ਜਾਂ ਗਰਦ ਹੈ, ਰੇਤਾ ਮਿੱਟੀ ਕੀ ਹੈ, ਸਾਰੇ ਉਹ ਟੈਸਟ ਦੇ ਵਿੱਚ ਆਉਂਦੇ ਨੇ।
ਠੀਕ ਹੈ।
ਤਕਰੀਬਨ ਫੀਡ ਫੈਕਟਰੀਆਂ ਵਾਲੇ ਆ ਜੀ, ਅਹਿਮਦਗੜ੍ਹ ਹੈਗੇ ਆਪਣੇ ਮਿੱਤਰ ਹੈ, ਉੱਥੋਂ ਫੀਡ ਵੀ ਆਉਂਦੀ ਹੈ ਆਪਣੀ, ਬਿਲਕੁਲ ਫ੍ਰੀ ਟੈਸਟ ਕਰਵਾ ਕੇ ਲਿਆਈਦਾ।
ਠੀਕ।
ਜਾਂਦੇ ਹੋਏ ਇੱਕ ਪੈਕਿੰਗ ਕਰਕੇ ਲੈ ਜਾਓ ਆਪਦੀ ਅਚਾਰ ਦੀ ਪੈਕਿੰਗ ਕਰਾਓ, ਜ਼ਰੂਰੀ ਹੈ।
ਟੈਸਟਿੰਗ ਹੋ ਜਾਂਦੀ ਹੈ। ਠੀਕ ਹੈ।
ਪਸ਼ੂਆਂ ਦੀ ਫੀਡ ਦਾ ਵੀ ਟੈਸਟ, ਸਾਈਲੇਜ ਦਾ ਵੀ ਟੈਸਟ, ਬਕਾਇਦਾ ਮਿਨਰਲ ਮਿਕਸਚਰ। ਸਭ ਤੋਂ ਜਿਹੜੀ ਮੇਨ ਪਹਿਲ ਆ ਉਹ ਬਰੀਡ ਦੀ ਤੇ ਮੈਨੇਜਮੈਂਟ ਦੀ ਹੈ।
ਗੁਰਲਾਲ ਬਾਈ, ਲਾਸਟ ਤੇ ਮੈਂ ਤੁਹਾਡਾ ਨਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੀਆਂ ਮਤਲਬ ਜਿਹੜੇ ਹੈਗੀਆਂ ਵੀ ਆਪਦੀਆਂ ਗੱਲਾਂ ਜਿਹੜੀਆਂ ਤੁਸੀਂ ਸ਼ੇਅਰ ਕੀਤੀਆਂ ਸਾਡੇ ਨਾਲ।
ਧੰਨਵਾਦ ਬਾਈ ਤੁਹਾਡਾ ਵੀ।
ਤੇ ਦੋਸਤੋ, ਇਹ ਸੀ ਬਾਈ ਗੁਰਲਾਲ ਸਿੰਘ ਲਾਲੀ, ਹਨਾ, ਜਿਹੜੀਆਂ ਵੀ ਆਪਾਂ ਗੱਲਾਂ ਦੱਸੀਆਂ, ਬਾਪੂ ਜੀ ਨੇ ਦੱਸੀਆਂ ਜਾਂ ਬਾਈ ਗੁਰਲਾਲ ਨੇ ਦੱਸੀਆਂ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਨੇ। ਤੇ ਲਾਲੀ ਬਾਈ, ਫਿਰ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਾਈਆਂ ਨੂੰ, ਚੈਨਲ ਦੇਖਣ ਵਾਲਿਆਂ ਨੂੰ।